ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਸ਼ੁਰੂ ਹੁੰਦੀ ਆ ਇੱਕ 25 ਸਾਲ ਦਾ ਨੌਜਵਾਨ ਗੁਰਿੰਦਰ ਸਿੰਘ, ਜਿਹੜਾ ਆਪਣੇ ਘਰ ਦੇ ਵਿਹੜੇ ਵਿੱਚ ਨਿੰਮ ਦੀ ਛਾਂ ਹੇਠਾਂ ਮੰਜਾ ਡਾਹ ਕੇ ਪਿਆ ਤੇ ਉਹ ਸੋਚ ਰਿਹਾ ਕਿ ਮੈਂ ਇੰਨੀ ਪੜ੍ਹਾਈ ਕੀਤੀ, ਇੰਨੇ ਜ਼ਿਆਦਾ ਮੇਰੇ ਨੰਬਰ ਆਏ, ਹਰ ਇੱਕ ਟੈਸਟ ਮੈਂ ਦਿੱਤਾ, ਪਰ ਹਜੇ ਤੱਕ ਮੈਨੂੰ ਨੌਕਰੀ ਨਹੀਂ ਮਿਲੀ। ਬੇਰੁਜ਼ਗਾਰ ਨੌਜਵਾਨ ਹੁੰਦਾ ਹਨਾ, ਤੇ ਜਦੋਂ ਬੇਰੁਜ਼ਗਾਰ ਬੱਚਾ ਪੜ੍ਹ ਲਿਖ ਕੇ ਨੌਕਰੀ ਦੀ ਆਸ ਵਿੱਚ ਪੇਪਰ ਦਿੰਦਾ ਤੇ ਉਹਦਾ ਫਿਰ ਵੀ ਨੰਬਰ ਨਹੀਂ ਆਉਂਦਾ ਜਾਂ ਕਿਸੇ ਕਾਰਨ ਕਰਕੇ ਉਹਨੂੰ ਨੌਕਰੀ ਨਹੀਂ ਮਿਲਦੀ, ਤਾਂ ਉਹਦਾ ਉਦਾਸੀ 'ਚ ਜਾਣਾ, ਚਿੰਤਾ 'ਚ ਰਹਿਣਾ ਅਕਸਰ ਇਹ ਵਾਪਰਦਾ ਗਾ। ਹੁਣ ਗੁਰਿੰਦਰ ਸਿੰਘ ਜੋ ਸੋਚ ਰਿਹਾ ਸੀ, ਗੁਰਿੰਦਰ ਸਿੰਘ ਅੱਜ ਜਦੋਂ ਖੇਤੋਂ ਆ ਰਿਹਾ ਸੀ ਤਾਂ ਰਸਤੇ ਵਿੱਚ ਉਹਨੂੰ ਕਿਸੇ ਨੇ ਰੋਕ ਕੇ ਕਿਹਾ ਕਿ ਮੁੰਡਿਆ, ਪੜ੍ਹਾਈ ਤਾਂ ਤੂੰ ਬੜੀ ਕੀਤੀ ਆ, ਪੇਪਰ ਜੇ ਵੀ ਬੜੇ ਦਿੱਤੇ ਆ, ਤੈਨੂੰ ਹਜੇ ਨੌਕਰੀ ਮਿਲੀ ਨਹੀਂ? ਉਹ ਕਹਿੰਦਾ ਵੀ ਨਹੀਂ ਚਾਚਾ ਜੀ, ਮਿਲੀ ਨਹੀਂ। ਕਹਿੰਦਾ ਸਾਰੇ ਪਿੰਡ ਦੇ ਬੱਚਿਆਂ ਨਾਲੋਂ ਤੂੰ ਵੱਧ ਪੜ੍ਹਿਆ, ਫਿਰ ਵੀ ਤੈਨੂੰ ਨੌਕਰੀ ਨਹੀਂ ਮਿਲੀ। ਜਦੋਂ ਉਹਨੇ ਐਂ ਕਿਹਾ ਹਨਾ ਕਿਸੇ ਬੰਦੇ ਨੇ, ਤਾਂ ਉਹਦੇ ਦਿਲ ਤੇ ਇਹ ਗੱਲ ਲੱਗੀ ਤੇ ਉਹ ਘਰੇ ਆ ਕੇ ਨਾ ਅੰਦਰ ਵੀ ਨਹੀਂ ਗਿਆ, ਆਪਣੇ ਵਿਹੜੇ ਦੇ ਵਿੱਚ ਉੱਥੇ ਪੈ ਗਿਆ ਮੰਜੇ ਤੇ। ਫਿਰ ਨਾ ਉਹ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਝਾਤ ਮਾਰਦਾ, ਉਹ ਯਾਦ ਕਰਦਾ ਆਪਣੇ ਬਚਪਨ ਦੇ ਦਿਨ, ਜਦੋਂ ਬਚਪਨ ਦੇ ਵਿੱਚ ਉਹਦੇ ਮੰਮੀ ਪਾਪਾ ਉਹਨੂੰ ਤਿਆਰ ਕਰਕੇ ਸਕੂਲ ਭੇਜਦੇ ਸੀ ਹਨਾ, ਤਾਂ ਉਹਦੇ ਮੰਮੀ ਪਾਪਾ ਹਮੇਸ਼ਾ ਇਹੀ ਕਹਿੰਦੇ ਸੀ ਕਿ ਪੁੱਤ, ਤੂੰ ਸਾਡਾ ਇਕਲੌਤਾ ਪੁੱਤ ਆ, ਅਸੀਂ ਕੋਈ ਕਮੀ ਨਹੀਂ ਛੱਡਦੇ ਤੈਨੂੰ ਪੜ੍ਹਾਉਣ ਲਿਖਾਉਣ ਦੀ, ਬਸ ਤੂੰ ਰੱਜ ਕੇ ਮਿਹਨਤ ਕਰਨੀ ਆ। ਉਹਨੇ ਪੰਜਵੀਂ ਪਾਸ ਕੀਤੀ, ਛੇਵੀਂ 'ਚ ਹੋਇਆ, ਫਿਰ ਉਹ 10ਵੀਂ ਤੱਕ ਵਧੀਆ ਪੜ੍ਹਦਾ ਰਿਹਾ। 10ਵੀਂ ਦੇ ਵਿੱਚੋਂ ਉਹ ਪੰਜਾਬ ਭਰ ਦੇ ਵਿੱਚੋਂ ਦੂਜੇ ਸਥਾਨ ਤੇ ਆਇਆ। ਫਿਰ ਉਹਨੇ ਪਲੱਸ 2 ਕੀਤੀ, ਪਲੱਸ 2 ਦੇ ਵਿੱਚ ਵੀ ਉਹਦਾ ਪੰਜਾਬ ਦੇ ਵਿੱਚ ਚੌਥਾ ਪੰਜਵਾਂ ਨੰਬਰ ਸੀ। ਇੰਨਾ ਹੁਸ਼ਿਆਰ ਸੀ ਤੇ ਉਹਦੇ ਮਾਂ ਪਿਓ ਸੀ ਜਿਹੜੇ, ਉਹ ਕਹਿੰਦੇ ਵੀ ਸਾਡਾ ਮੁੰਡਾ ਤਾਂ ਪੜ੍ਹਾਈ ਦੇ ਵਿੱਚ ਇੰਨਾ ਹੁਸ਼ਿਆਰ ਆ ਵੀ ਸੁਣਦੇ ਆ ਜਿਹੜੇ ਬੱਚੇ ਬਹੁਤ ਹੁਸ਼ਿਆਰ ਹੁੰਦੇ ਆ ਉਹਨਾਂ ਨੂੰ ਤਾਂ ਨੌਕਰੀ ਪਹਿਲ ਦੇ ਆਧਾਰ ਤੇ ਮਿਲਦੀ ਆ। ਫਿਰ ਉਹਨਾਂ ਨੇ ਪਲੱਸ 2 ਤੋਂ ਬਾਅਦ ਉਹਨੂੰ ਡਿਪਲੋਮਾ ਕਰਵਾਇਆ ਇੰਜੀਨੀਅਰਿੰਗ ਦਾ, ਬਹੁਤ ਪੈਸਾ ਉਹਨਾਂ ਨੇ ਲਾਇਆ, ਪਰ ਕਿਸਮਤ ਕਹਿ ਲਓ ਕਿ ਕਿਸਮਤ ਨੇ ਸਾਥ ਨਹੀਂ ਦਿੱਤਾ, ਕਿਉਂਕਿ ਮਿਹਨਤ ਤਾਂ ਗੁਰਿੰਦਰ ਨੇ ਬਹੁਤ ਕੀਤੀ ਪਰ ਉਹਨੂੰ ਨੌਕਰੀ ਨਾ ਮਿਲੀ। ਨੌਕਰੀ ਨਾ ਮਿਲਣ ਕਰਕੇ ਉਹ ਪਰੇਸ਼ਾਨ ਰਹਿੰਦਾ ਸੀ। ਕੁਛ ਰਿਸ਼ਤੇਦਾਰ, ਪਿੰਡ ਦੇ ਲੋਕ ਪੁੱਛਦੇ ਰਹਿੰਦੇ ਕਿ ਤੇਰਾ ਕੀ ਬਣਿਆ, ਤੂੰ ਤਾਂ ਇੰਨਾ ਪੜ੍ਹਿਆ ਸੀ, ਤੂੰ ਤਾਂ ਬਹੁਤ ਹੁਸ਼ਿਆਰ ਸੀ, ਕਿਉਂ ਨਹੀਂ ਤੈਨੂੰ ਨੌਕਰੀ ਮਿਲੀ? ਹੁਣ ਇਸ ਕਿਉਂ ਦਾ ਜਵਾਬ ਗੁਰਿੰਦਰ ਕੋਲ ਵੀ ਨਹੀਂ ਸੀ, ਜਿਹਦੇ ਕਰਕੇ ਉਹ ਜ਼ਿਆਦਾਤਰ ਉਦਾਸ ਰਹਿੰਦਾ। ਜਦੋਂ ਉਹ ਆਪਣੇ ਬਾਪੂ ਨੂੰ ਖੇਤ ਦੇ ਵਿੱਚ ਕੰਮ ਕਰਦਾ ਵੇਖਦਾ ਤੇ ਉਹਦਾ ਰੋਣ ਆਉਂਦਾ ਵੀ ਮੈਂ ਸੋਚਿਆ ਸੀ ਵੀ ਮੈਂ ਪੜ੍ਹ ਲਿਖ ਕੇ ਵਧੀਆ ਨੰਬਰ ਲਵਾਂਗਾ, ਵਧੀਆ ਨੌਕਰੀ ਲਵਾਂਗਾ ਤੇ ਆਪਣੇ ਬਾਪੂ ਨੂੰ ਵਧੀਆ ਜ਼ਿੰਦਗੀ ਦੇਵਾਂਗਾ, ਕਿਉਂਕਿ ਗੁਰਿੰਦਰ ਦੇ ਬਾਪੂ ਨੇ ਦਿਨ ਰਾਤ ਮਿਹਨਤ ਕਰਕੇ ਆਪਣੇ ਹੱਕ ਦੀ ਕਮਾਈ ਨਾਲ ਆਪਣੇ ਪੁੱਤ ਨੂੰ ਪੜ੍ਹਾਇਆ ਸੀ, ਇਸ ਆਸ ਨਾਲ ਵੀ ਜਦੋਂ ਸਾਡਾ ਪੁੱਤ ਨੌਕਰੀ ਤੇ ਲੱਗ ਗਿਆ ਤਾਂ ਸਾਡਾ ਬੁਢਾਪਾ ਜਿਹੜਾ ਉਹ ਸੌਖਾ ਹੋ ਜੂ। ਪਰ ਜਿਹੜੀ ਚੀਜ਼ ਹਨਾ ਸਾਨੂੰ ਨਹੀਂ ਮਿਲੀ, ਉਹਦੇ ਲਈ ਅਸੀਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ, ਮਿਲਣੀ ਨਾ ਮਿਲਣੀ ਸਮੇਂ ਤੇ ਡਿਪੈਂਡ ਕਰਦਾ। ਜਦੋਂ ਗੁਰਿੰਦਰ ਉਦਾਸ ਰਹਿਣ ਲੱਗਿਆ ਤਾਂ ਉਹਦਾ ਬਾਪੂ ਨੂੰ ਫਿਕਰ ਹੋਇਆ। ਗੁਰਿੰਦਰ ਦੇ ਮਾਤਾ ਤੇ ਪਿਤਾ ਗੱਲ ਕਰਦੇ ਇੱਕ ਦਿਨ ਆਪਸ ਵਿੱਚ ਵੀ ਜਦੋਂ ਵੀ ਪਿੰਡ 'ਚ ਜਾਈਦਾ, ਪਿੰਡ ਦੇ ਲੋਕ ਪੁੱਛਦੇ ਆ ਵੀ ਤੁਹਾਡਾ ਮੁੰਡਾ ਤਾਂ ਬਾਹਲਾ ਪੜ੍ਹਿਆ ਸੀ, ਉਹਨੂੰ ਕਿਉਂ ਨਹੀਂ ਨੌਕਰੀ ਮਿਲੀ? ਵੀ ਇਸ ਗੱਲ ਕਰਕੇ ਗੁਰਿੰਦਰ ਵੀ ਜਿਹੜਾ ਪਰੇਸ਼ਾਨ ਰਹਿੰਦਾ ਵੀ ਨਾ ਹੁਣ ਉਹ ਤੋਂ ਖੇਤੀ ਹੁੰਦੀ ਆ, ਖੇਤੀ ਦੇ ਵਿੱਚ ਇੰਨੀ ਹੱਡ ਭੰਨਵੀਂ ਮਿਹਨਤ ਬੱਚਿਆਂ ਤੋਂ ਨਹੀਂ ਹੁੰਦੀ, ਕਿਉਂਕਿ ਉਹਨੂੰ ਕੰਮ ਲਾਇਆ ਹੀ ਨਹੀਂ ਆਪਾਂ। ਤਾਂ ਉਹਦੀ ਮਾਂ ਕਹਿੰਦੀ ਵੀ ਤੁਸੀਂ ਨਾ ਮੁੰਡੇ ਨੂੰ ਹੌਸਲਾ ਦਿਆ ਕਰੋ, ਤੁਸੀਂ ਮੁੰਡੇ ਕੋਲੇ ਕਦੇ ਲੀਸੀ ਗੱਲ ਨਹੀਂ ਕਰਨੀ ਹਨਾ, ਇੱਕੋ ਹੀ ਇੱਕ ਆਪਣੇ ਪੁੱਤ ਆਗਾ, ਵੀ ਹੋਰ ਨਾ ਉਹ ਕਿਤੇ ਡਿਪਰੈਸ਼ਨ ਦੇ ਵਿੱਚ ਜਾ ਕੇ ਕੋਈ ਗਲਤ ਕਦਮ ਉਠਾ ਲੇ। ਚਲੋ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੇ ਵਿਚਾਰਿਆਂ ਦਾ ਸਮਾਂ ਲੰਘਦਾ ਰਹਿੰਦਾ। ਇੱਕ ਦਿਨ ਗੁਰਿੰਦਰ ਦਾ ਬਾਪੂ ਉਹਨੂੰ ਕਹਿੰਦਾ ਵੀ ਪੁੱਤ ਤੂੰ ਹਨਾ ਮੇਰੇ ਕੋਲ ਜਾਨਾ ਖੇਤ ਗੇੜਾ ਮਾਰ ਕੇ ਚਾਹ ਰੋਟੀ ਦੇ ਕੇ ਮੁੜ ਆਉਣਾ, ਫਿਰ ਤੂੰ ਪਿਆ ਰਹਿਣਾ। ਤੂੰ ਐਂ ਕਰ, ਜੇ ਤੈਨੂੰ ਹਜੇ ਕੋਈ ਨੌਕਰੀ ਨਹੀਂ ਮਿਲੀ ਤਾਂ ਤੂੰ ਸ਼ਹਿਰ ਦੇ ਵਿੱਚ ਕਿਸੇ ਪ੍ਰਾਈਵੇਟ ਨੌਕਰੀ ਤੇ ਕੋਈ ਟਰਾਈ ਕਰ ਲਾ। ਗੁਰਿੰਦਰ ਕਹਿੰਦਾ ਵੀ ਬਾਪੂ ਸੋਚਦਾ ਤਾਂ ਮੈਂ ਵੀ ਇਹੀ ਸੀ ਵੀ ਵਿਹਲੇ ਬੈਠਣ ਨਾਲੋਂ ਤਾਂ ਆਪਾਂ ਕੋਈ ਪ੍ਰਾਈਵੇਟ ਨੌਕਰੀ ਲੱਭ ਲੈਂਦੇ ਆ। ਚਲੋ ਭਾਈ ਉਹ ਨਾ ਕਿਸੇ ਪ੍ਰਾਈਵੇਟ ਨੌਕਰੀ ਦੇ ਵਿੱਚ ਰਿਜ਼ਿਊਮ ਦਿੰਦਾ ਤੇ ਉਹਦਾ ਨੰਬਰ ਆ ਜਾਂਦਾ। ਪ੍ਰਾਈਵੇਟ ਨੌਕਰੀਆਂ ਮਿਲ ਜਾਂਦੀਆਂ, ਤਨਖਾਹ ਘੱਟ ਹੁੰਦੀ ਆ, ਕੰਮ ਅਗਲਾ ਜ਼ਿਆਦਾ ਲੈਂਦਾ, ਪਰ ਜਮਾਂ ਵਿਹਲੇ ਬੈਠਣ ਨਾਲੋਂ ਪ੍ਰਾਈਵੇਟ ਨੌਕਰੀ ਕੋਈ ਮਾੜੀ ਨਹੀਂ ਹੁੰਦੀ। ਉਹਨੂੰ ਬਹੁਤ ਹੀ ਘੱਟ ਤਨਖਾਹ ਤੇ ਇੱਕ ਪ੍ਰਾਈਵੇਟ ਨੌਕਰੀ ਮਿਲ ਜਾਂਦੀ ਆ। ਜਦੋਂ ਨੌਕਰੀ ਮਿਲਦੀ ਆ, ਉਹ ਸ਼ਹਿਰ ਜਾਂਦਾ ਆਉਂਦਾ, ਉਹਦੀ ਜਾਣ ਪਛਾਣ ਕਈ ਹੋਰ ਦੋਸਤਾਂ ਨਾਲ ਹੋ ਜਾਂਦੀ ਆ। ਉਹ ਵੀ ਵਿਚਾਰੇ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਸੀ। ਇੱਕ ਦਿਨ ਉਹ ਸ਼ਹਿਰੋਂ ਆ ਰਿਹਾ ਸੀ, ਸਾਈਕਲ ਤੇ ਆਉਂਦਾ ਸੀ ਉਹ, ਤੇ ਆਉਂਦੇ ਆਉਂਦੇ ਉਹਦਾ ਸਾਈਕਲ ਆ ਉਹ ਪੈਂਚਰ ਹੋ ਗਿਆ ਤੇ ਉਹ ਨਾ ਕਿਸੇ ਵਰਕਸ਼ਾਪ ਤੇ ਖੜ ਗਿਆ ਸਾਈਕਲ ਠੀਕ ਕਰਾਉਣ। ਜਿਹੜਾ ਵਰਕਸ਼ਾਪ ਵਾਲਾ ਮੁੰਡਾ ਸੀ ਉਹ ਸਾਈਕਲ ਠੀਕ ਕਰਨ ਲੱਗ ਗਿਆ ਤੇ ਇਹ ਕੁਰਸੀ ਤੇ ਉੱਥੇ ਬਹਿ ਗਿਆ ਤੇ ਇਹਦੀ ਨਿਗਾਹ ਨਾ ਅਖਬਾਰ ਤੇ ਪੈ ਗਈ। ਅਖਬਾਰ ਪੜ੍ਹਨ ਲੱਗ ਗਿਆ ਇਹ ਬੈਠਾ ਵੀ ਜਿੰਨੇ ਟਾਈਮ 'ਚ ਸਾਈਕਲ ਠੀਕ ਹੁੰਦਾ ਮੈਂ ਚਲੋ ਅਖਬਾਰ ਪੜ੍ਹ ਲੈਣਾ। ਅਖਬਾਰ ਪੜ੍ਹਦੇ ਉਹਦੀ ਨਿਗਾਹ ਪਈ, ਉੱਥੇ ਨਾ ਇਸ਼ਤਿਹਾਰ ਦਿੱਤਾ ਸੀ ਵੀ ਬਹੁਤ ਘੱਟ ਪੈਸਿਆਂ ਤੇ ਕੈਨੇਡਾ ਦਾ ਵੀਜ਼ਾ ਲਗਵਾਉਣ ਲਈ ਸੰਪਰਕ ਕਰੋ। ਤਾਂ ਗੁਰਿੰਦਰ ਦੇ ਮਨ ਵਿੱਚ ਆਇਆ ਵੀ ਗੱਲ ਤਾਂ ਕਰਕੇ ਵੇਖਾਂ ਹਨਾ, ਤੇ ਉਹਨੇ ਨਾ ਉਸ ਨੰਬਰ ਤੇ ਫੋਨ ਕੀਤਾ ਉੱਥੇ ਬੈਠੇ ਨੇ। ਤਾਂ ਅੱਗੋਂ ਜਿਹੜਾ ਏਜੰਟ ਸੀ ਉਹਨੇ ਕਿਹਾ ਕਿ 20 ਲੱਖ ਰੁਪਏ ਦੇ ਵਿੱਚ ਤੁਹਾਨੂੰ ਕੈਨੇਡਾ ਦਾ 2 ਸਾਲਾਂ ਦਾ ਪਰਮਿਟ ਦਵਾਵਾਂਗੇ। ਤਾਂ ਗੁਰਿੰਦਰ ਕਹਿੰਦਾ ਵੀ ਪੱਕੀ ਗੱਲ ਆ, ਗਰੰਟੀ ਆ ਵੀ ਕੋਈ ਧੋਖਾਧੜੀ ਤਾਂ ਨਹੀਂ? ਉਹ ਕਹਿੰਦੇ ਵੀ ਨਾ, ਕੋਈ ਧੋਖਾਧੜੀ ਨਹੀਂ, ਵੀਜ਼ਾ ਲਵਾਵਾਂਗੇ ਪਰ ਰੁਪਈਆ 20 ਲੱਖ ਲੱਗੂ। ਤੇ ਗੁਰਿੰਦਰ ਸੋਚਦਾ ਵੀ 20 ਲੱਖ ਲੱਗ ਕੇ ਜੇ ਮੈਨੂੰ ਵੀਜ਼ਾ ਮਿਲਦਾ ਤਾਂ 20 ਲੱਖ ਤਾਂ ਮੈਂ 2 ਸਾਲਾਂ ਦੇ ਵਿੱਚ ਪੂਰਾ ਕਰ ਦੂੰ, ਵੀ ਹੈਗਾ ਵੀ ਵਰਕ ਪਰਮਿਟ ਆ। ਚਲੋ ਉਹਨੂੰ ਨਾ ਇੱਕ ਖੁਸ਼ੀ ਜਿਹੀ ਉਹਦੇ ਮਨ 'ਚ ਆਈ ਤੇ ਉਹ ਇੱਕ ਆਪਣੇ ਹੋਰ ਦੋਸਤ ਨੂੰ ਫੋਨ ਕਰਦਾ। ਉਹ ਆਪਣੇ ਦੋਸਤ ਨੂੰ ਕਹਿੰਦਾ ਵੀ ਮੈਂ ਇਸ਼ਤਿਹਾਰ ਪੜ੍ਹਿਆ, ਮੈਂ ਉਹਨਾਂ ਨਾਲ ਗੱਲ ਕੀਤੀ ਆ ਵੀ ਏਜੰਟ ਆ ਕੋਈ 20 ਲੱਖ ਦੇ ਵਿੱਚ ਕੈਨੇਡਾ ਦਾ ਵੀਜ਼ਾ ਲਵਾਉਂਦੇ ਆ, ਵੀ ਕਰੀਏ ਟਰਾਈ। ਤਾਂ ਉਹ ਕਹਿੰਦਾ ਵੀ ਯਾਰ ਇੰਨੇ ਪੈਸੇ ਲਿਆਵਾਂਗੇ ਕਿੱਥੋਂ?
ਗੁਰਿੰਦਰ ਕਹਿੰਦਾ ਵੀ ਦੇਖ, ਸਿੱਧੀ ਜਿਹੀ ਗੱਲ ਆ, ਜਿਹੜੀ 2 ਓਰੇ ਜ਼ਮੀਨ ਆ ਉਹ ਧਰਨੀ ਪਊ, ਵੀ ਪੈਸੇ ਤਾਂ ਨਾ ਮੇਰੇ ਬਾਪੂ ਕੋਲੇ ਆ ਨਾ ਤੇਰੇ ਬਾਪੂ ਕੋਲੇ ਆ, ਪਰ ਜਦੋਂ ਆਪਾਂ ਪੜ੍ਹ ਲਏ, ਪੜ੍ਹ ਕੇ ਆਪਾਂ ਨੂੰ ਨੌਕਰੀ ਨਹੀਂ ਮਿਲੀ, ਫਿਰ ਕਿਸੇ ਪਾਸੇ ਤਾਂ ਆਪਾਂ ਨੂੰ ਹੱਥ ਪੈਰ ਮਾਰਨਾ ਪਊ। ਪ੍ਰਾਈਵੇਟ ਨੌਕਰੀ ਨਾਲ ਤਾਂ ਨਹੀਂ ਆਪਣੀ ਜ਼ਿੰਦਗੀ ਨਿਕਲਦੀ। ਉਹ ਕਹਿੰਦਾ ਵੀ ਚੱਲ ਮੈਂ ਆਪਣੇ ਬਾਪੂ ਨਾਲ ਗੱਲ ਕਰਦਾ ਤੇ ਤੂੰ ਆਪਣੇ ਨਾਲ ਕਰ। ਚਲੋ ਭਾਈ ਗੁਰਿੰਦਰ ਘਰੇ ਆਉਂਦਾ ਖੁਸ਼ੀ-ਖੁਸ਼ੀ, ਤੇ ਗੁਰਿੰਦਰ ਨੂੰ ਨਾ ਅੱਜ ਖੁਸ਼ ਵੇਖ ਕੇ ਉਹਦੇ ਮੰਮੀ ਕਹਿੰਦੀ ਵੀ ਅੱਜ ਤਾਂ ਮੇਰਾ ਪੁੱਤ ਬੜੀ ਖੁਸ਼ੀ-ਖੁਸ਼ੀ ਆਇਆ, ਵੀ ਮੇਰਾ ਤਾਂ ਰੂਹ ਖਿੜ ਗਈ ਪੁੱਤ ਤੈਨੂੰ ਖੁਸ਼ ਵੇਖ ਕੇ, ਐਸੇ ਤਰ੍ਹਾਂ ਖੁਸ਼ ਰਿਹਾ ਕਰ, ਚੰਗਾ ਮਾੜਾ ਸਮਾਂ ਤਾਂ ਆਉਂਦਾ ਰਹਿੰਦਾ। ਤੇ ਉਹ ਨਾ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾਉਂਦਾ ਤੇ ਮਾਂ ਨੂੰ ਕਹਿੰਦਾ ਵੀ ਮਾਂ, ਜੇ ਤੂੰ ਆਪਣੇ ਪੁੱਤ ਨੂੰ ਖੁਸ਼ ਦੇਖਣਾ ਚਾਹੁੰਦੀ ਆ ਨਾ, ਵੀ ਮੇਰੀ ਇੱਕ ਰੀਝ ਪੂਰੀ ਕਰ ਦੇ। ਉਹ ਕਹਿੰਦੀ ਵੀ ਦੱਸ ਪੁੱਤ। ਕਹਿੰਦਾ ਕਿਸੇ ਨਾ ਕਿਸੇ ਤਰ੍ਹਾਂ ਬਾਪੂ ਨੂੰ ਮਨਾ ਕੇ ਮੈਨੂੰ 20 ਲੱਖ ਰੁਪਏ ਦਾ ਇੰਤਜ਼ਾਮ ਕਰ ਦੇ। 20 ਲੱਖ ਸੁਣ ਕੇ ਉਹਦੀ ਮਾਂ ਜਿਹੜੀ ਉੱਥੇ ਉਹਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਹੁਣ ਗਰੀਬ ਪਰਿਵਾਰ ਸੀ, 20 ਲੱਖ ਉਹਨਾਂ ਨੇ ਵਿਚਾਰਿਆਂ ਨੇ ਕਿੱਥੇ ਦੇਖਿਆ ਸੀ, ਉਹਨਾਂ ਨੇ ਤਾਂ ਲੱਖ ਰੁਪਈਆ ਨਹੀਂ ਵੇਖਿਆ ਸੀ ਕਦੇ। ਉਹ ਕਹਿੰਦੀ ਗੁਰਿੰਦਰ ਦੇਖ ਪੁੱਤ, ਹੈ ਤਾਂ ਜਿੰਨਾ ਵੀ ਆਪਣੇ ਘਰੇ ਹੈ ਹਨਾ, ਜਿੰਨਾ ਵੀ ਸਮਾਨ ਆ, ਜਿੰਨੀ ਵੀ ਆਪਣੀ ਜਾਇਦਾਦ ਆ, ਸਾਰੀ ਤੇਰੀ ਹੋਈ ਆ, ਪਰ ਆਪਣੀ ਤਾਂ ਕੁੱਲ ਮਿਲਾ ਕੇ ਘਰ ਵੀ 20 ਲੱਖ ਦਾ ਨਹੀਂ ਹੈਗਾ, ਵੀ ਤੂੰ 20 ਲੱਖ ਕੀ ਕਰਨਾ? ਉਹ ਕਹਿੰਦਾ ਵੀ ਮਾਂ, ਮੈਂ ਨਾ ਏਜੰਟ ਨਾਲ ਗੱਲ ਕੀਤੀ ਸੀ ਵੀ 20 ਲੱਖ ਦੇ ਵਿੱਚ ਕੈਨੇਡਾ ਦਾ ਵਰਕ ਪਰਮਿਟ ਮਿਲਦਾ, ਵੀ ਦੇਖ ਮਾਂ, ਜੇ ਤੂੰ ਬਾਪੂ ਨੂੰ ਮਨਾ ਲੇ, ਅੱਧਾ ਕਿੱਲਾ ਜ਼ਮੀਨ ਦਾ ਧਰ ਕੇ ਜੇ ਤੁਸੀਂ ਮੈਨੂੰ ਇੱਕ ਵਾਰੀ 20 ਲੱਖ ਦੇ ਦਿਓ, ਵੀ ਮੈਂ ਤੁਹਾਡੀ ਸਾਰੀ ਗਰੀਬੀ ਕੱਟ ਦੂੰ। ਉਹ ਕਹਿੰਦੀ ਵੀ ਪੁੱਤ ਉਹ ਤਾਂ ਗੱਲ ਠੀਕ ਆ, ਪਰ ਏਜੰਟ ਕਿਹੜਾ ਸੱਚ ਬੋਲਦੇ ਆ, ਵੀ ਬਹੁਤ ਥਾਈਂ ਆਪਾਂ ਖਬਰਾਂ ਸੁਣੀਆਂ ਹਨਾ, ਧੋਖਾਧੜੀ ਦੇ ਮਾਮਲੇ ਹੋ ਜਾਂਦੇ ਆ, ਵੀ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਆਪਣੇ ਨਾਲ ਐਦਾਂ ਹੋ ਜੇ ਵੀ ਆਪਣੀ ਜ਼ਮੀਨ ਵੀ ਵਿਕ ਜੇ। ਕਹਿੰਦਾ ਨਹੀਂ ਮਾਂ, ਐਂ ਨਹੀਂ ਹੁੰਦਾ। ਚੱਲ ਭਾਈ ਉਹਦੀ ਮਾਂ ਕਹਿੰਦੀ ਵੀ ਕੋਈ ਨਾ, ਫਿਰ ਮੈਂ ਤੇਰੇ ਬਾਪੂ ਨਾਲ ਗੱਲ ਕਰੂੰਗੀ। ਸ਼ਾਮ ਨੂੰ ਗੁਰਿੰਦਰ ਦਾ ਬਾਪੂ ਖੇਤੋਂ ਆਉਂਦਾ ਤੇ ਗੁਰਿੰਦਰ ਦੀ ਮਾਂ ਉਹਨੂੰ ਰੋਟੀ ਪਾਣੀ ਖਵਾਉਣ ਤੋਂ ਬਾਅਦ ਚੱਲ ਗੱਲ ਸ਼ੁਰੂ ਕਰਦੀ ਆ। ਉਹ ਕਹਿੰਦੀ ਵੀ ਦੇਖ ਗੁਰਿੰਦਰ ਦੇ ਬਾਪੂ, ਤੈਨੂੰ ਪਤਾ ਹਨਾ ਵੀ ਪ੍ਰਾਈਵੇਟ ਨੌਕਰੀ ਨਾਲ ਤਾਂ ਨਹੀਂ ਆਪਣਾ ਸਰਨਾ, ਵੀ ਲੋਕਾਂ ਦੇ ਜਵਾਕ ਬਾਹਰ ਜਾਈ ਜਾਂਦੇ ਆ, ਜੇ ਆਪਾਂ ਆਪਣੇ ਮੁੰਡੇ ਨੂੰ ਭੇਜ ਦਈਏ। ਉਹ ਕਹਿੰਦਾ ਵੀ ਤੂੰ ਤਾਂ ਕਮਲੀਆਂ ਗੱਲਾਂ ਕਰਦੀ ਆ, ਵੀ ਬਾਹਰ ਭੇਜਣਾ ਕਿਹੜਾ ਸੌਖਾ, ਵੀ ਇੰਨਾ ਇੰਨਾ ਪੈਸਾ ਲੱਗਦਾ, ਨਾਲੇ ਪੈਸਾ ਲੱਗ ਕੇ ਵੀ ਕੀ ਪਤਾ ਵੀ ਵੀਜ਼ਾ ਆਉਂਦਾ ਕਿ ਨਹੀਂ ਆਉਂਦਾ। ਉਹ ਕਹਿੰਦੀ ਗੁਰਿੰਦਰ ਨਾ ਮੇਰੇ ਨਾਲ ਗੱਲ ਕਰਦਾ ਸੀ, ਉਹਨੇ ਕਿਸੇ ਏਜੰਟ ਨਾਲ ਗੱਲ ਕਰੀ ਆ ਵੀ 20 ਲੱਖ 'ਚ ਭੇਜਦਾ ਉਹ। ਉਹ ਕਹਿੰਦਾ ਵੀ ਕਮਲੀਏ, ਆਪਣੇ ਕੋਲੇ 20 ਲੱਖ ਕਿੱਥੇ ਆ? ਉਹ ਕਹਿੰਦੀ ਮੈਨੂੰ ਪਤਾ 20 ਲੱਖ ਆਪਣੇ ਕੋਲੇ ਹੈ ਨਹੀਂ, ਕਹਿੰਦੀ ਜ਼ਮੀਨ ਤਾਂ ਹੈਗੀ ਆ। ਉਹ ਕਹਿੰਦਾ ਵੀ ਅੱਜ ਤਾਂ ਤੂੰ ਇਹ ਗੱਲ ਕਹਿ ਤੀ, ਕੱਲ੍ਹ ਨੂੰ ਇਹ ਗੱਲ ਨਾ ਕਹੀਂ ਵੀ 20 ਲੱਖ ਜ਼ਮੀਨ ਵੇਚ ਕੇ ਦੇ ਦੇ, ਮੈਂ ਨਹੀਂ ਦਿੰਦਾ। ਉਹਨੂੰ ਕਹਿੰਦਾ ਵੀ ਇਹ ਤੋਂ ਬਾਅਦ ਬੋਲੀਂ ਨਾ ਬਸ। ਚੱਲ ਭਾਈ ਗੁਰਿੰਦਰ ਦੀ ਮਾਂ ਉੱਥੇ ਚੁੱਪ ਕਰ ਜਾਂਦੀ ਆ ਤੇ ਗੁਰਿੰਦਰ ਇਹ ਗੱਲਾਂ ਸੁਣੀ ਜਾਂਦਾ ਹੁੰਦਾ ਉਹਲੇ ਖੜਾ, ਤੇ ਉਹ ਉਦਾਸ ਹੋ ਜਾਂਦਾ ਤੇ ਉਹ ਗੁੱਸੇ ਹੋ ਜਾਂਦਾ। 2-3 ਦਿਨ ਉਹ ਗੁੱਸੇ ਰਹਿੰਦਾ ਤੇ ਰੋਟੀ ਨਹੀਂ ਖਾਂਦਾ ਉਹ। ਉਹਦੀ ਮਾਂ ਉਹਦੇ ਅੱਗੇ ਪਿੱਛੇ ਫਿਰਦੀ ਆ। 2 ਦਿਨ ਤਾਂ ਗੁਰਿੰਦਰ ਦੀ ਮਾਂ ਨੇ ਉਹਦੇ ਪਿਓ ਨੂੰ ਦੱਸਿਆ ਨਾ, ਪਰ ਤੀਜੇ ਦਿਨ ਉਹ ਕਹਿੰਦੀ ਵੀ ਤੁਸੀਂ ਪੈਸਿਆਂ ਨੂੰ ਕਾਹਦਾ ਜਵਾਬ ਦੇਤਾ, ਵੀ ਗੁਰਿੰਦਰ ਤਾਂ ਗੁੱਸੇ ਹੋਇਆ ਫਿਰਦਾ, ਜਵਾਕ ਦਾ ਪਤਾ ਨਹੀਂ ਗੁੱਸੇ 'ਚ ਕੋਈ ਗਲਤ ਕਦਮ ਉਠਾ ਲੇ, ਜੇ ਕੁਛ ਖਾ ਪੀ ਕੇ ਮਰ ਗਿਆ ਹਨਾ, ਇੱਕੋ ਇੱਕ ਆਪਣੇ ਪੁੱਤ ਆ, ਵੀ ਆਪਾਂ ਤਾਂ ਪੱਟੇ ਜਾਵਾਂਗੇ, ਵੀ ਮਗਰੋਂ ਵੀ ਇਹਦਾ ਹੀ ਆ ਇਹ ਜ਼ਮੀਨ, ਵੀ ਤੂੰ ਐਂ ਨਾ ਕਰ, ਵੀ ਤੂੰ ਸੋਚ। ਗੁਰਿੰਦਰ ਦਾ ਪਿਓ ਕਹਿੰਦਾ ਵੀ ਮੇਰਾ ਮਨ ਤਾਂ ਮੰਨਦਾ ਨਹੀਂ, ਚੱਲ ਮੈਂ ਤੇਰੇ ਕਹੇ ਫਿਰ ਮੈਂ ਵੇਚ ਦਿੰਨਾ ਜ਼ਮੀਨ।
ਚਲੋ ਭਾਈ, ਗੁਰਿੰਦਰ ਦੀ ਮਾਂ ਸ਼ਾਮ ਨੂੰ ਗੁਰਿੰਦਰ ਨੂੰ ਦੱਸਦੀ ਆ ਵੀ ਤੈਨੂੰ 20 ਲੱਖ ਰੁਪਏ ਦਾ ਅਸੀਂ ਇੰਤਜ਼ਾਮ ਕਰ ਦਿਆਂਗੇ, ਵੀ ਗੱਲ ਪੂਰੀ ਹਨਾ ਵਧੀਆ ਹੋਵੇ, ਇਹ ਨਾ ਹੋਵੇ ਵੀ ਗੱਲ ਕੱਲ੍ਹ ਨੂੰ ਠੱਗੀ ਵੱਜ ਜੇ। ਉਹ ਕਹਿੰਦਾ ਵੀ ਨਹੀਂ ਮਾਂ, ਖੁਸ਼ ਹੋ ਜਾਂਦਾ, ਫਿਰ ਆਪਣੀ ਮਾਂ ਨੂੰ ਜੱਫੀ ਪਾਉਂਦਾ। ਚਲ ਭਾਈ, ਗੁਰਿੰਦਰ ਤੇ ਉਹਦਾ ਡੈਡੀ ਏਜੰਟ ਕੋਲ ਜਾਂਦੇ ਆ। ਏਜੰਟ 10 ਲੱਖ ਰੁਪਈਆ ਪਹਿਲਾਂ ਮੰਗਦਾ ਤੇ 10 ਲੱਖ ਰੁਪਈਆ ਕਹਿੰਦਾ ਵੀ ਮੈਂ ਇਹਨੂੰ ਵੀਜ਼ਾ ਆਉਣ ਤੇ ਲਊਂਗਾ। ਫਾਈਲ ਆ ਜਿਹੜੀ ਉਹ ਲਾ ਦਿੱਤੀ ਜਾਂਦੀ ਆ। ਫਾਈਲ ਲਾਈ ਨੂੰ 2 ਮਹੀਨੇ ਹੋ ਜਾਂਦੇ ਆ, ਪਰ ਕੋਈ ਵੀਜ਼ਾ ਨਹੀਂ ਆਉਂਦਾ। ਤੇ ਗੁਰਿੰਦਰ ਵੀ ਪਰੇਸ਼ਾਨ ਹੁੰਦਾ, ਉਹਦੇ ਮੰਮੀ ਡੈਡੀ ਵੀ ਪਰੇਸ਼ਾਨ ਹੁੰਦੇ ਆ। ਪਰ ਹੁਣ ਇਹ ਗੱਲ ਹੈ ਵੀ ਜਿਹੜੀ ਚੀਜ਼ ਆਪਾਂ ਨੂੰ ਨਹੀਂ ਮਿਲ ਸਕਦੀ, ਉਹਦਾ ਤਾਂ ਆਪਾਂ ਸਮੇਂ ਦਾ ਇੰਤਜ਼ਾਰ ਕਰ ਸਕਦੇ ਆ, ਹਨਾ। ਗੁਰਿੰਦਰ ਤੇ ਉਹਦਾ ਦੋਸਤ ਇੱਕ ਦੂਜੇ ਨਾਲ ਗੱਲ ਕਰਦੇ ਆ ਵੀ ਮਸਾਂ ਤਾਂ ਘਰਦਿਆਂ ਤੋਂ ਪੈਸੇ ਲਏ ਸੀ, ਹਨਾ, ਰੁੱਸ ਰੁੱਸ ਕੇ ਤਾਂ ਮਨਾਇਆ ਸੀ ਘਰਦਿਆਂ ਨੂੰ, ਵੀ ਕਿਤੇ ਉਹੀ ਗੱਲ ਨਾ ਹੋ ਜੇ। ਗੁਰਿੰਦਰ ਨੂੰ ਭਰੋਸਾ ਸੀ। ਗੁਰਿੰਦਰ ਕਹਿੰਦਾ ਵੀ ਨਹੀਂ, ਤੂੰ ਨਾ ਫਿਕਰ ਨਾ ਕਰ, 6 ਮਹੀਨੇ ਦਾ ਟਾਈਮ ਦਿੱਤਾ ਨਾ ਆਪਾਂ ਨੂੰ ਏਜੰਟ ਨੇ, ਆਪਾਂ ਨੂੰ 6 ਮਹੀਨੇ ਤਾਂ ਉਡੀਕਣਾ ਚਾਹੀਦਾ। ਤੇ ਚਲੋ ਭਾਈ, ਇਸੇ ਤਰ੍ਹਾਂ ਕਰਕੇ 5 ਮਹੀਨੇ ਨਿਕਲ ਗਏ ਤੇ 6ਵੇਂ ਮਹੀਨੇ ਗੁਰਿੰਦਰ ਵੀ ਥੋੜ੍ਹਾ ਜਿਹਾ ਉਦਾਸ ਹੋਣ ਲੱਗਿਆ ਵੀ ਆਹੀ ਮਹੀਨਾ ਰਹਿ ਗਿਆ, ਵੀ ਜੇ ਇਸ ਮਹੀਨੇ ਵੀਜ਼ਾ ਨਾ ਆਇਆ ਤਾਂ ਕੰਮ ਬਹੁਤ ਔਖਾ ਹੋ ਜੂ। ਚਲੋ ਭਾਈ, ਉਧਰੋਂ ਤਾਂ 6 ਮਹੀਨੇ ਹੁੰਦੇ ਆ ਪੈਸੇ ਭਰਿਆਂ ਨੂੰ ਤੇ ਉਧਰੋਂ ਉਹਨਾਂ ਦੋਨਾਂ ਦਾ ਵੀਜ਼ਾ ਆ ਜਾਂਦਾ। ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਜਾਂਦੀ ਆ। ਦੋਨੋਂ ਦੋਸਤ ਕੈਨੇਡਾ ਜਾਣ ਦੀ ਤਿਆਰੀ ਕਰਦੇ ਆ ਤੇ ਗੁਰਿੰਦਰ ਦਾ ਮੰਮੀ ਬਾਪੂ ਵੀ ਖੁਸ਼ ਹੁੰਦੇ ਨੇਗੇ ਵੀ ਚਲੋ ਸ਼ੁਕਰ ਹੈ ਹਨਾ ਵੀ ਪੈਸੇ ਡੁੱਬੇ ਨਹੀਂ, ਵੀਜ਼ਾ ਆ ਗਿਆ। ਚਲੋ ਭਾਈ, ਮੁੰਡਿਆਂ ਨੂੰ ਕੈਨੇਡਾ ਦੇ ਜਹਾਜ਼ ਤੇ ਬਿਠਾ ਦਿੱਤਾ ਜਾਂਦਾ। ਜਾ ਕੇ ਮੁੰਡਿਆਂ ਨੂੰ ਕੰਮ ਵੀ ਵਧੀਆ ਮਿਲ ਜਾਂਦਾ। ਦੋਨੋਂ ਮੁੰਡੇ ਵਧੀਆ ਕਮਾਈ ਕਰਦੇ ਆ। 6 ਮਹੀਨੇ ਹੋ ਜਾਂਦੇ ਆ ਕੈਨੇਡਾ ਗਿਆਂ ਨੂੰ ਤੇ 6 ਮਹੀਨਿਆਂ ਦੇ ਵਿੱਚ ਉਹਨਾਂ ਨੇ 20 ਲੱਖ ਜਿਹੜਾ ਲਾ ਕੇ ਗਏ ਸੀ ਉਹ ਤਾਂ ਭੇਜੇ ਭੇਜਿਆ, 50-50 ਲੱਖ ਰੁਪਈਆ ਹੋਰ ਭੇਜਤਾ ਘਰਦਿਆਂ ਨੂੰ। ਤੇ ਗੁਰਿੰਦਰ ਆਪਦੇ ਮੰਮੀ ਡੈਡੀ ਨੂੰ ਕਹਿੰਦਾ ਵੀ ਬਾਪੂ, ਹੁਣ ਫਿਕਰ ਨਾ ਕਰ, ਹੁਣ ਤੇਰਾ ਪੁੱਤ ਕਮਾਉਣ ਲੱਗ ਗਿਆ ਤੇ ਹੁਣ ਨਾ ਤੂੰ ਵਧੀਆ ਜਿਹੀ ਕੋਠੀ ਪਾ ਲਾ। ਉਹ ਕਹਿੰਦਾ ਪੁੱਤ ਵੀ ਕੋਠੀ ਪਾ ਕੇ ਕੀ ਕਰਨੀ ਹੈ, ਤੂੰ ਤਾਂ ਬਾਹਰ ਆ ਹਨਾ, ਵੀ ਜਦੋਂ ਤੂੰ ਆਵੇਂਗਾ ਉਦੋਂ ਪਾ ਲਾਂਗੇ, ਤੂੰ ਪੈਸੇ ਇਕੱਠੇ ਕਰ ਲਾ। ਕਹਿੰਦਾ ਬਾਪੂ, ਮੈਂ ਇੱਥੇ ਪੈਸਿਆਂ ਵਾਲੀ ਮਸ਼ੀਨ ਹੀ ਆ, ਪੈਸੇ ਦੀ ਤੈਨੂੰ ਕੋਈ ਕਮੀ ਨਹੀਂ ਰਹਿਣ ਦਿੰਦਾ, ਬਸ ਤੂੰ ਪਾ ਲਾ ਕੋਠੀ। ਚਲੋ ਭਾਈ, ਉਹਦਾ ਬਾਪੂ ਵਧੀਆ ਨਕਸ਼ਾ ਬਣਵਾ ਕੇ ਕੋਠੀ ਪਾ ਲੈਂਦਾ ਤੇ ਹੋਰ ਪੈਸੇ ਭੇਜਦਾ। ਕੁਛ ਜ਼ਮੀਨ ਜਿਹੜੀ ਉਹਨੇ ਵੇਚੀ ਹੁੰਦੀ ਆ, ਕੁਛ ਹੋਰ ਪਿੰਡ ਦੇ ਵਿੱਚੋਂ 10-12 ਕਿੱਲੇ ਉਹ ਜ਼ਮੀਨ ਦੇ ਬਣਾ ਲੈਂਦਾ। 2 ਸਾਲਾਂ ਦੇ ਵਿੱਚ ਗੁਰਿੰਦਰ ਨੇ ਇੰਨੀ ਕਮਾਈ ਕੀਤੀ ਵੀ ਉਹਨੇ ਆਪਣੇ ਘਰ ਦੀ ਸਾਰੀ ਗਰੀਬੀ ਚੱਕਤੀ। ਵਧੀਆ ਘਰ ਪਾ ਲਿਆ, ਜ਼ਮੀਨ ਬਣਾ ਲਈ। ਬਾਪੂ ਸੀ ਜਿਹੜਾ ਉਹਦੀ ਜ਼ਮੀਨ ਸੀ ਠੇਕੇ ਤੇ ਦਵਾਉਣ ਲੱਗ ਗਿਆ ਤੇ ਉਹਦੇ ਮੰਮੀ ਡੈਡੀ ਤਾਂ ਆਪਦੇ ਪੁੱਤ ਦੀਆਂ ਸਿਫਤਾਂ ਕਰਿਆ ਕਰਨ ਪਿੰਡ 'ਚ। ਹੁਣ ਜਿਹੜੇ ਲੋਕ ਤਾਨੇ ਮਾਰਦੇ ਸੀ ਜਾਂ ਗੱਲਾਂ ਕਰਦੇ ਸੀ ਵੀ ਤੁਹਾਡੇ ਪੁੱਤ ਨੂੰ ਹਜੇ ਨੌਕਰੀ ਨਹੀਂ ਮਿਲੀ, ਇੰਨਾ ਹੁਸ਼ਿਆਰ ਸੀ, ਉਹਨਾਂ ਕੋਲ ਜਾ ਜਾ ਕੇ ਗੁਰਿੰਦਰ ਦਾ ਬਾਪੂ ਕਿਹਾ ਕਰੇ ਵੀ ਮੇਰਾ ਪੁੱਤ ਜਿਹੋ ਜਿਹਾ ਲਾਇਕ ਨਿਕਲਿਆ, ਸਭ ਦੇ ਪੁੱਤ ਨਿਕਲਣ, ਵੀ ਇੰਡੀਆ ਦੇ ਵਿੱਚ ਤਾਂ ਉਹਦੀ ਪੜ੍ਹਾਈ ਦੀ ਨਹੀਂ ਕਦਰ ਪਈ, ਪਰ ਮੇਰਾ ਪੁੱਤ ਤਾਂ ਬਾਹਰ ਜਾ ਕੇ ਵੀ ਪੈਸੇ ਕਮਾਉਣ ਵਾਲੀ ਮਸ਼ੀਨ ਹੀ ਬਣ ਗਿਆ।
ਜਿਹੜੇ ਲੋਕ ਹਮਦਰਦੀ ਰੱਖਦੇ ਸੀ, ਉਹਨਾਂ ਨੂੰ ਖੁਸ਼ੀ ਵੀ ਬਹੁਤ ਹੁੰਦੀ, ਸਾਰੇ ਪਿੰਡ ਨੂੰ ਚਾਅ ਹੋਇਆ। ਇੱਕ ਦੋ ਹੁੰਦੇ ਆ ਲੱਗਣ ਵਾਲੇ, ਚਲੋ ਉੱਤੋਂ ਉੱਤੋਂ ਤਾਂ ਉਹ ਵੀ ਚਾਅ ਹੀ ਕਰਦੇ ਆ। ਤੇ ਜਦੋਂ 2 ਸਾਲਾਂ ਦੇ ਵਿੱਚ ਸਾਰਾ ਉਹਨਾਂ ਦਾ ਸੈੱਟ ਹੋ ਜਾਂਦਾ, ਤਾਂ ਗੁਰਿੰਦਰ ਦੀ ਮਾਂ ਕਹਿੰਦੀ ਵੀ ਗੁਰਿੰਦਰ, ਹੁਣ ਤੂੰ ਪੁੱਤ ਆ ਜਾ, ਸਾਰਾ ਕੁਝ ਬਣ ਗਿਆ ਆਪਣੇ, ਤੂੰ ਇੱਥੇ ਕੀ ਕਰਨਾ? ਕਹਿੰਦਾ ਮਾਂ, ਵੀ ਕਮਾਈ ਤਾਂ ਇੱਥੇ ਰਹਿ ਕੇ ਹੁੰਦੀ ਆ, ਵੀ ਉਹ ਮੈਂ ਮਿਲਣ ਜ਼ਰੂਰ ਆਊਂ। ਤਾਂ ਗੁਰਿੰਦਰ ਦੀ ਮਾਂ ਕਹਿੰਦੀ ਵੀ ਮੈਂ ਤੇਰੇ ਵਾਸਤੇ ਕੁੜੀ ਵੇਖ ਰੱਖੀ ਆ ਤੇ ਮੈਂ ਤੇਰਾ ਵਿਆਹ ਕਰਨਾ, ਵੀ ਅਸੀਂ ਨਹੀਂ ਹੁਣ ਇਕੱਲੇ ਰਹਿ ਸਕਦੇ ਭਾਈ, ਤੂੰ ਵਿਆਹ ਕਰਾ ਤੇ ਨੂੰਹ ਰਾਣੀ ਨੂੰ ਲਿਆ। ਤਾਂ ਗੁਰਿੰਦਰ ਚੱਲ ਹੱਸਣ ਲੱਗ ਜਾਂਦਾ, ਕਹਿੰਦਾ ਮਾਂ, ਤੂੰ ਮੈਨੂੰ ਪੁੱਛ ਤਾਂ ਲੈਂਦੀ ਕੁੜੀ ਦੇਖਣ ਤੋਂ ਪਹਿਲਾਂ। ਉਹ ਕਹਿੰਦੀ ਵੀ ਮੈਂ ਕਿਹੜਾ ਸ਼ਗਨ ਕਰਿਆ ਈ, ਵੀ ਮੈਂ ਤਾਂ ਕੁੜੀ ਊਂ ਨਿਗਾਹ 'ਚ ਕਰ ਰੱਖੀ ਆ, ਵੀ ਤੈਨੂੰ ਦਿਖਾਉਂਗੀ, ਜੇ ਤੈਨੂੰ ਕੁੜੀ ਪਸੰਦ ਹੋਈ ਆਪਾਂ ਵਿਆਹ ਕਰ ਲਾਂਗੇ। ਚੱਲ ਭਾਈ, ਬਾਹਲਾ ਕਹਿਣ ਤੇ ਗੁਰਿੰਦਰ ਆ ਜਿਹੜਾ ਆਉਂਦਾ 2 ਮਹੀਨੇ ਦੀ ਛੁੱਟੀ ਤੇ ਆਉਣ ਸਾਰ 8 ਕੁ ਦਿਨਾਂ ਦੇ ਵਿੱਚ ਰਿਸ਼ਤੇ ਦੀ ਗੱਲ ਚੱਲਦੀ ਆ। ਕੁੜੀ ਹੁਣ ਪਸੰਦ ਹੀ ਹੁੰਦੀ ਆ ਤੇ ਗੁਰਿੰਦਰ ਨੂੰ ਵੀ ਪਸੰਦ ਆ ਜਾਂਦੀ ਆ। ਚਲੋ ਭਾਈ, ਉਹਨਾਂ ਦਾ ਸ਼ਗਨ ਹੋ ਜਾਂਦਾ ਤੇ 8ਵੇਂ ਦਿਨ ਹੀ ਵਿਆਹ ਹੋ ਜਾਂਦਾ। ਵਧੀਆ ਧੂਮ-ਧਾਮ ਨਾਲ ਵਿਆਹ ਕਰਦੇ ਆ ਤੇ ਪਿੰਡ ਆ ਜਿਹੜਾ ਸਾਰਾ ਬੜੀ ਖੁਸ਼ੀ ਮਨਾਉਂਦਾ ਵੀ ਗੁਰਿੰਦਰ ਵਰਗੀ ਔਲਾਦ ਤਾਂ ਸਭ ਦੀ ਹੋਵੇ। ਹੁਣ ਗੁਰਿੰਦਰ ਦੀ ਪਤਨੀ ਸੀ ਜਿਹੜੀ, ਉਹਦਾ ਨਾਂ ਪ੍ਰੀਤ ਸੀ ਤੇ ਹੱਥ ਲਾਇਆਂ ਮੈਲੀ ਹੁੰਦੀ ਸੀ। ਇੰਨੀ ਪੜ੍ਹੀ ਲਿਖੀ ਤੇ ਬਹੁਤ ਸੋਹਣੀ ਸੁਚੱਜੀ ਕੁੜੀ ਸੀ। ਗੁਰਿੰਦਰ ਦੇ ਮਾਤਾ ਪਿਤਾ ਬੜੇ ਖੁਸ਼ ਹੁੰਦੇ ਆ ਤੇ ਗੁਰਿੰਦਰ ਨੂੰ ਕਹਿੰਦੇ ਵੀ ਪੁੱਤ, ਤੇਰੇ ਵਰਗਾ ਲਾਇਕ ਪੁੱਤ ਸਭ ਦੇ ਹੋਵੇ ਹਨਾ, ਤੂੰ ਸਾਡੀ ਗਰੀਬੀ ਚੱਕਤੀ, ਵੀ ਸਾਡਾ ਨਾ ਸਿਰ ਆ ਜਿਹੜਾ ਮਾਣ ਨਾਲ ਉੱਚਾ ਹੋ ਗਿਆ। ਚਲੋ ਭਾਈ, ਇਸੇ ਤਰ੍ਹਾਂ ਸਮਾਂ ਨਿਕਲਦਾ, 2 ਮਹੀਨੇ ਕਦੋਂ ਨਿਕਲੇ ਪਤਾ ਹੀ ਨਹੀਂ ਲੱਗਿਆ ਤੇ ਵਾਪਸ ਗੁਰਿੰਦਰ ਦੇ ਕੈਨੇਡਾ ਜਾਣ ਦਾ ਸਮਾਂ ਹੋ ਗਿਆ। ਗੁਰਿੰਦਰ ਕੈਨੇਡਾ ਜਾਂਦਾ ਦੁਬਾਰਾ, ਉਹਦੀ ਪਤਨੀ ਆ ਪ੍ਰੀਤ ਬਹੁਤ ਰੋਂਦੀ ਆ, ਮਾਂ ਪਿਓ ਵੀ ਰੋਂਦੇ ਆ। ਤਾਂ ਗੁਰਿੰਦਰ ਕਹਿੰਦਾ ਵੀ ਹੁਣ ਤੁਸੀਂ ਫਿਕਰ ਨਾ ਕਰੋ, ਵੀ ਹੁਣ ਮੈਂ ਜਾ ਕੇ ਤੁਹਾਡੀ ਫਾਈਲ ਲਾ ਦੇਣੀ ਆ, ਵੀ ਤੁਹਾਨੂੰ ਮੈਂ ਸਾਰਿਆਂ ਨੂੰ ਉੱਥੇ ਹੀ ਬੁਲਾ ਲੂੰ। ਚਲੋ ਪ੍ਰੀਤ ਇਸ ਆਸ ਦੇ ਵਿੱਚ ਹਨਾ ਆਪਣੇ ਪਤੀ ਨੂੰ ਗੁੱਡ ਬਾਏ ਕਹਿੰਦੀ ਆ। ਚਲੋ ਉਹਨੂੰ ਫਿਰ ਜਹਾਜ਼ ਦੇ ਵਿੱਚ ਬਿਠਾ ਦਿੱਤਾ ਜਾਂਦਾ। ਗੁਰਿੰਦਰ ਜਾ ਕੇ ਫਿਰ ਪੈਸੇ ਕਮਾਉਣ ਵਾਲੀ ਮਸ਼ੀਨ ਬਣ ਜਾਂਦਾ ਤੇ ਗੁਰਿੰਦਰ ਨੂੰ ਗਏ ਨੂੰ 3-4 ਮਹੀਨੇ ਹੋ ਜਾਂਦੇ ਆ ਤੇ ਮਗਰ ਉਹਨੂੰ ਖਬਰ ਮਿਲਦੀ ਆ ਹਨਾ ਵੀ ਮੇਰੀ ਪਤਨੀ ਪ੍ਰੀਤ ਆ ਜਿਹੜੀ ਉਹ ਪ੍ਰੈਗਨੈਂਟ ਆ। ਗੁਰਿੰਦਰ ਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਗੁਰਿੰਦਰ ਦੀ ਪਤਨੀ ਵੀ ਖੁਸ਼ ਹੁੰਦੀ ਆ। ਗੁਰਿੰਦਰ ਫੋਨ ਤੇ ਆਪਣੀ ਮੰਮੀ ਪਾਪਾ ਨੂੰ ਕਹਿੰਦਾ ਵੀ ਤੁਸੀਂ ਪ੍ਰੀਤ ਦਾ ਖਿਆਲ ਰੱਖਣਾ, ਇਹਨੂੰ ਕਿਤੇ ਵੀ ਐ ਨਾ ਹੋਵੇ ਹਨਾ ਇਹ ਪੇਕੀ ਜਾ ਵੜੇ, ਤੁਸੀਂ ਇੱਥੇ ਖਿਆਲ ਰੱਖਿਓ ਵੀ ਖਾਣ ਪੀਣ ਦੀ ਹਰ ਇੱਕ ਚੀਜ਼ ਦੀ ਕੋਈ ਇਹਨੂੰ ਘਾਟ ਨਹੀਂ ਹੋਣੀ ਚਾਹੀਦੀ। ਤੇ ਜਿਹੜੀ ਇਹਦੀ ਗੁਰਿੰਦਰ ਦੀ ਮਾਂ ਹੁੰਦੀ ਆ, ਉਹ ਵੀ ਆਪਣੀ ਨੂੰਹ ਦਾ ਬਹੁਤ ਕਰਦੀ ਆ। ਉਹਨੇ ਕਦੇ ਐਂ ਨਹੀਂ ਸੀ ਸੋਚਿਆ ਵੀ ਮੇਰਾ ਪੁੱਤ ਹੈ ਨਹੀਂ, ਉਹਨੇ ਨੂੰਹ ਨਾਲ ਜੈਲਸੀ ਕੀਤੀ ਹੋਵੇ। ਉਹਨੇ ਕੋਈ ਬਹੁਤਾ ਕੰਮ ਨਹੀਂ ਕਰਾਇਆ ਸੀ, ਪਰ ਫਿਰ ਵੀ ਪ੍ਰੀਤ ਸੀ ਜਿਹੜੀ, ਉਹ ਵੀ ਆਪਣੀ ਸੱਸ ਦਾ ਬਹੁਤ ਕਰਦੀ ਸੀ। ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਤੇ ਪ੍ਰੀਤ ਦੇ ਕੁੱਖੋਂ ਇੱਕ ਕੁੜੀ ਦਾ ਜਨਮ ਹੁੰਦਾ ਤੇ ਵੀਡੀਓ ਕਾਲ ਕਰਕੇ ਹਨਾ ਗੁਰਿੰਦਰ ਨੂੰ ਉਹਦੀ ਬੇਟੀ ਦਿਖਾਈ ਜਾਂਦੀ ਆ ਤਾਂ ਗੁਰਿੰਦਰ ਬੜਾ ਹੀ ਖੁਸ਼ ਹੁੰਦਾ ਤੇ ਉਹ ਕਹਿੰਦਾ ਵੀ ਮਾਂ, ਹੁਣ ਮੈਥੋਂ ਬਾਹਲਾ ਚਿਰ ਇੱਥੇ ਖੜਿਆ ਨਹੀਂ ਜਾਣਾ, ਵੀ ਹੁਣ ਤਾਂ ਮੈਂ ਆਊਂਗਾ, ਵੀ ਮੈਂ ਆਪਦੀ ਧੀ ਨੂੰ ਮਿਲਣਾ ਛੇਤੀ। ਤੇ ਚਲੋ ਭਾਈ, ਉਹ ਆਪਦੀ ਟਿਕਟ ਵਗੈਰਾ ਕਰਵਾ ਲੈਂਦਾ ਤੇ 15 ਕੁ ਦਿਨ ਹੁੰਦੇ ਆ ਉਹਦੇ ਇੰਡੀਆ ਆਉਣ 'ਚ ਤੇ ਕੰਮ ਤੇ ਗਿਆ ਹੁੰਦਾ ਉਹ। ਪ੍ਰੀਤ ਹੁੰਦੀ ਆ, ਉਹਦੇ ਨਾਲ ਗੱਲ ਕਰਕੇ ਗਿਆ ਹੁੰਦਾ। ਪ੍ਰੀਤ ਦੀ ਜਿਹੜੀ ਬੇਟੀ ਉਹ 15 ਕੁ ਦਿਨਾਂ ਦੀ ਹੁੰਦੀ ਆ।
ਪ੍ਰੀਤ ਨਾਲ ਗੱਲ ਕਰਕੇ ਤੇ ਪ੍ਰੀਤ ਕਹਿੰਦੀ ਵੀ ਮੰਮੀ ਨਾਲ ਤੁਸੀਂ ਕਿੰਨੇ ਦਿਨ ਹੋ ਗਏ ਗੱਲ ਨਹੀਂ ਕੀਤੀ, ਵੀ ਮੰਮੀ ਨਾਲ ਗੱਲ ਕਰ ਲਓ। ਵੀ ਮੰਮੀ ਕਹਿੰਦੇ ਵੀ ਹੁਣ ਗੁਰਿੰਦਰ ਮੇਰੇ ਨਾਲ ਗੱਲ ਹੀ ਨਹੀਂ ਕਰਦਾ, ਵੀ ਤੁਹਾਡੇ ਮਾਵਾਂ ਧੀਆਂ ਨੂੰ ਵੇਖ ਕੇ ਵੀਡੀਓ ਕਾਲ ਤੇ ਫੋਨ ਕੱਟ ਦਿੰਦਾ। ਉਹ ਕਹਿੰਦਾ ਵੀ ਪ੍ਰੀਤ, ਮੈਂ ਥੋੜਾ ਜਿਹਾ ਬਿਜ਼ੀ ਆ, ਵੀ ਮੈਂ ਹੁਣ ਟਿਕਟ ਕਰਵਾ ਰੱਖੀ ਆ ਹਨਾ, ਵੀ ਕੰਮ ਦਾ ਲੋਡ ਆ, ਵੀ ਕੰਮ ਜਾਂ ਮੈਂ ਜਿਹੜਾ ਜਿੰਨਾ ਆਪਦਾ ਮੇਰਾ ਹੈਗਾ ਵੀ ਮੈਂ 15 ਦਿਨਾਂ 'ਚ ਖਤਮ ਕਰਨਾ, ਵੀ ਇੱਥੇ ਆ ਕੇ ਮੈਂ ਗੱਲਾਂ ਕਰਨ ਤੀ ਆ, ਵੀ ਮੇਰੇ ਵੱਲੋਂ ਮੰਮੀ ਡੈਡੀ ਨੂੰ ਸਤਿ ਸ੍ਰੀ ਅਕਾਲ ਕਹਿ ਦੀਂ ਚੱਲ ਤੇ ਖੈਰ ਸੁੱਖ ਦੱਸ ਦੀਂ। ਚਲੋ ਪ੍ਰੀਤ ਆ ਹਨਾ, ਸਾਰੀ ਗੱਲ ਆਪਣੀ ਸੱਸ ਨੂੰ ਦੱਸਦੀ ਆ ਤੇ ਉਹਦੀ ਸੱਸ ਕਹਿੰਦੀ ਵੀ ਚੱਲ ਕੋਈ ਨਾ ਪੁੱਤ, ਤੂੰ ਗੱਲ ਕਰ ਲਈ ਤਾਂ ਵੀ ਉਹੀ ਆ, ਪਰ ਕਹਿੰਦੀ ਵੀ ਮਾਵਾਂ ਹਨਾ ਆਪਣੇ ਪੁੱਤਾਂ ਤੋਂ ਦੂਰ ਨਹੀਂ ਰਹਿ ਸਕਦੀਆਂ ਹੁੰਦੀਆਂ, ਵੀ ਮੈਨੂੰ ਤਾਂ ਖੋਹ ਪੈਣ ਲੱਗ ਜਾਂਦੀ ਆ, ਮੈਂ ਤਾਂ ਤਾਂ ਕਹਿਣੀ ਆ। ਤਾਂ ਉਹ ਕਹਿੰਦੀ ਵੀ ਮੰਮੀ ਉਹ ਇੱਕ ਅੱਧੇ ਦਿਨ 'ਚ ਜ਼ਰੂਰ ਫੋਨ ਕਰਨਗੇ। ਚਲੋ ਭਾਈ ਪ੍ਰੀਤ ਹਨਾ ਬੜੀ ਖੁਸ਼ ਹੁੰਦੀ ਆ ਵੀ ਹੁਣ ਤਾਂ ਗੁਰਿੰਦਰ ਆਉਣ ਵਾਲਾ ਗਾ, ਤੇ ਉਹਨੂੰ ਇਸ ਗੱਲ ਦੀ ਵੀ ਖੁਸ਼ੀ ਹੁੰਦੀ ਆ ਵੀ ਧੀ ਹੋਈ ਆ ਸਾਡੇ, ਉਹਨਾਂ ਨੇ ਕੋਈ ਇਸ ਗੱਲ ਦਾ ਐ ਨਹੀਂ ਕੀਤਾ ਵੀ ਸਾਡੇ ਕੁੜੀ ਕਿਉਂ ਹੋ ਗਈ। ਬੜੀ ਖੁਸ਼ ਹੁੰਦੀ ਆ ਪ੍ਰੀਤ ਤੇ ਉਧਰੋਂ ਉਹਦੀ ਸੱਸ ਸਹੁਰਾ ਸਾਰੇ ਖੁਸ਼ ਹੁੰਦੇ ਆ। 3-4 ਦਿਨ ਹੋ ਜਾਂਦੇ ਆ ਗੁਰਿੰਦਰ ਦਾ ਫੋਨ ਆਏ ਨੂੰ ਤੇ ਪ੍ਰੀਤ ਇਧਰੋਂ ਫੋਨ ਲਾਉਂਦੀ ਆ, ਨਾ ਤਾਂ ਗੁਰਿੰਦਰ ਦਾ ਫੋਨ ਲੱਗਦਾ ਤੇ ਨਾ ਕੋਈ ਉਹ ਮੈਸੇਜ ਦਾ ਰਿਪਲਾਈ ਕਰਦਾ, ਨਾ ਹੀ ਉਹਨੂੰ ਮੈਸੇਜ ਆ ਡਿਲੀਵਰ ਹੁੰਦਾ। ਤੇ ਪ੍ਰੀਤ ਨੂੰ ਨਾ ਫਿਕਰ ਜਿਹਾ ਹੋ ਜਾਂਦਾ, ਕਹਿੰਦੀ ਮੰਮੀ ਵੀ ਗੁਰਿੰਦਰ ਤਾਂ ਆਥਣੇ ਤੜਕੇ ਫੋਨ ਕਰਦਾ ਸੀ, ਵੀ ਉਹ ਤਾਂ ਨੂਰ ਨੂੰ ਵੇਖਣ ਵਾਸਤੇ ਕਿੰਨਾ ਉਤਾਵਲਾ ਰਹਿੰਦਾ ਸੀ, ਤੇ ਵੀ ਹੁਣ ਨਾ ਤਾਂ ਮੈਸੇਜ ਜਾਂਦਾ ਤੇ ਨਾ ਕੋਈ ਫੋਨ ਆਇਆ ਉਹਦਾ ਤੇ ਨਾ ਹੀ ਫੋਨ ਲੱਗਦਾ। ਉਹਦੀ ਮੰਮੀ ਨੂੰ ਵੀ ਫਿਕਰ ਜਿਹਾ ਹੋ ਜਾਂਦਾ ਵੀ ਹਾਂ ਪੁੱਤ, ਗੱਲ ਤਾਂ ਤੇਰੀ ਸਹੀ ਹੈ, ਵੀ ਉਹ ਤਾਂ ਇੱਕ ਦਿਨ ਨਹੀਂ ਸੀ ਰਹਿੰਦਾ, ਵੀ ਹੁਣ ਤਾਂ 3 ਦਿਨ ਹੋ ਗਏ। ਚਲ ਭਈ ਉਹ ਨਾ ਬੜੀਆਂ ਪਰੇਸ਼ਾਨ ਹੁੰਦੀਆਂ, 2-3 ਦਿਨ ਉਹ ਹੋਰ ਦੇਖਦੀਆਂ, ਫੋਨ ਕਰਦੀਆਂ ਰਹਿੰਦੀਆਂ ਤੇ ਫਿਰ ਉਹਨਾਂ ਨੂੰ ਨਾ ਫਿਕਰ ਹੋ ਜਾਂਦੀ ਆ ਵੀ ਇਹ ਕੀ ਗੱਲ ਹੋ ਗਈ। ਤੇ ਉਹ ਜਿਹੜਾ ਮੁੰਡਾ ਗਿਆ ਹੁੰਦਾ ਗੁਰਿੰਦਰ ਦੇ ਨਾਲ, ਉਹ ਕਿਸੇ ਹੋਰ ਸ਼ਹਿਰ ਦੇ ਵਿੱਚ ਹੁੰਦਾ ਹੁਣ, ਤੇ ਉਹ ਨਾ ਨੰਬਰ ਉਹਦਾ ਲਾਉਂਦੀਆਂ ਨੇ। ਉਹਦੀ ਮੰਮੀ ਨੰਬਰ ਲਾਉਂਦੀ ਆ ਤੇ ਅੱਗੋਂ ਜਦੋਂ ਫੋਨ ਚੱਕਦਾ, ਉਹਨੂੰ ਕਹਿੰਦੀ ਵੀ ਪੁੱਤ ਮੈਂ ਤਾਂ ਗੁਰਿੰਦਰ ਦੀ ਮੰਮੀ ਬੋਲਦੀ ਆ। ਤੇ ਗੁਰਿੰਦਰ ਦਾ ਦੋਸਤ ਆ, ਉਹ ਵਧੀਆ ਗੱਲ ਕਰਦਾ ਗੁਰਿੰਦਰ ਦੀ ਮੰਮੀ ਨਾਲ, ਕਹਿੰਦਾ ਵੀ ਆ ਹੋਰ ਆਂਟੀ ਜੀ ਕਿਵੇਂ, ਕੀ ਹਾਲ ਚਾਲ ਆ? ਕਹਿੰਦਾ ਗੁਰਿੰਦਰ ਹੋਰ ਸ਼ਹਿਰ ਦੇ ਵਿੱਚ ਆ ਹਨਾ, ਵੀ ਤੁਹਾਨੂੰ ਪਤਾ ਹੀ ਆ ਵੀ ਹੁਣ ਤਾਂ ਸਾਨੂੰ ਮਿਲਿਆਂ ਨੂੰ ਵੀ 2 ਮਹੀਨੇ ਹੋ ਗਏ, ਵੀ ਗੱਲ ਵੀ ਨਹੀਂ ਹੋਈ, ਵੀ ਗੁਰਿੰਦਰ ਨੇ ਮੈਨੂੰ ਫੋਟੋ ਜ਼ਰੂਰ ਭੇਜੀ ਸੀ ਨੂਰ ਦੀ ਵੀ ਮੇਰੇ ਬੇਟੀ ਹੋਈ ਆ, ਤੇ ਆਂਟੀ ਬੜਾ ਖੁਸ਼ ਸੀ ਉਹ ਵੀ ਮੈਂ ਇੰਡੀਆ ਜਾਣਾ। ਕਹਿੰਦੀ ਹਾਂ ਪੁੱਤ, ਵੀ ਸਾਨੂੰ ਇਸੇ ਗੱਲ ਦੀ ਫਿਕਰ ਆ ਵੀ ਪਰਸੋਂ ਚੌਥੇ ਤਾਂ ਉਹ ਕਹਿੰਦਾ ਸੀ ਵੀ ਮੈਂ ਆਊਂ, ਟਿਕਟ ਕਰਾ ਰੱਖੀ ਆ, ਵੀ ਹੁਣ ਨਾ ਫੋਨ ਨਹੀਂ ਕਰਦਾ, ਵੀ ਤੂੰ ਪੁੱਤ ਬਣ ਕੇ ਐਂ ਕਰ, ਟਾਈਮ ਕੱਢ ਕੇ ਨਾ ਉਹਦੇ ਕੋਲ ਜਾ ਕੇ ਆ ਵੀ ਕੀ ਗੱਲ ਹੋ ਗਈ। ਉਹ ਕਹਿੰਦਾ ਅੱਛਾ ਆਂਟੀ, ਕਹਿੰਦਾ ਮੈਂ ਲਾ ਕੇ ਵੇਖਦਾ ਫੋਨ। ਚਲੋ ਉਹਨੇ ਇਧਰੋਂ ਕੱਟ ਕੇ ਜਦੋਂ ਉਧਰ ਫੋਨ ਲਾਇਆ ਤੇ ਗੁਰਿੰਦਰ ਦਾ ਫੋਨ ਸਵਿਚਡ ਆਫ। ਉਹ ਨਾ ਦੁਬਾਰਾ ਫੋਨ ਕਰਕੇ ਕਹਿੰਦਾ ਵੀ ਆਂਟੀ, ਗੁਰਿੰਦਰ ਦਾ ਫੋਨ ਨਹੀਂ ਲੱਗ ਰਿਹਾ, ਵੀ ਹੁਣ ਤਾਂ ਮੈਂ ਕੰਮ ਤੇ ਆ, ਚਲ ਮੈਂ ਨਾ ਕੱਲ ਸਵੇਰੇ ਜਾਊਂਗਾ ਤੇ ਮੈਂ ਤੁਹਾਡੀ ਗੱਲ ਕਰਾਊਂਗਾ। ਚਲੋ ਗੁਰਿੰਦਰ ਦੀ ਮੰਮੀ ਥੋੜੀ ਟੈਨਸ਼ਨ ਫ੍ਰੀ ਹੋ ਜਾਂਦੀ ਆ ਤੇ ਊਂ ਤਾਂ ਉਹਨੂੰ ਸਮਾਂ ਲੰਘਾਉਣਾ ਔਖਾ ਹੁੰਦਾ, ਫਿਰ ਵੀ ਚਲੋ ਅਗਲੇ ਦਿਨ ਜਦੋਂ ਗੁਰਿੰਦਰ ਦਾ ਦੋਸਤ ਜਾਂਦਾ ਤਾਂ ਉਹਨੂੰ ਬਹੁਤ ਹੀ ਮੰਦਭਾਗੀ ਖਬਰ ਆ ਜਿਹੜੀ ਮਿਲਦੀ ਆ ਵੀ ਕੰਮ ਦੇ ਦੌਰਾਨ ਜਿਹੜੇ ਫੈਕਟਰੀ ਦੇ ਵਿੱਚ ਉਹ ਕੰਮ ਕਰਦਾ ਸੀ, ਉੱਥੇ ਮਸ਼ੀਨ ਦੇ ਵਿੱਚ ਦੀ ਲਪੇਟ 'ਚ ਆ ਗਿਆ, ਉਹਦਾ ਬਹੁਤ ਬੁਰਾ ਐਕਸੀਡੈਂਟ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਆ। ਗੁਰਿੰਦਰ ਦਾ ਦੋਸਤ ਭੱਜਦਾ ਹਸਪੀਟਲ 'ਚ ਜਾਂਦਾ, ਡਾਕਟਰ ਨਾਲ ਗੱਲ ਕਰਦਾ ਤਾਂ ਡਾਕਟਰ ਦੱਸਦੇ ਆ ਕਿ ਇਹਨਾਂ ਦੇ ਹਨਾ ਕੋਈ ਪੇਰੈਂਟਸ ਵਗੈਰਾ ਕੌਣ ਨੇ, ਵੀ ਸਾਡਾ ਕੰਟੈਕਟ ਨਹੀਂ ਹੋ ਪਾਇਆ, ਵੀ ਇਹਦਾ ਫੋਨ ਫਾਨ ਵੀ ਨਹੀਂ ਸਾਨੂੰ ਮਿਲਿਆ, ਵੀ ਕੰਪਨੀ ਵਾਲੇ ਹਨਾ ਇਹਨੂੰ ਦਾਖਲ ਤਾਂ ਕਰਵਾ ਗਏ, ਵੀ ਅਸੀਂ ਇਹਦੇ ਮਾਂ ਪਿਓ ਨਾਲ ਗੱਲ ਕਰਨਾ ਚਾਹੁੰਦੇ ਆ, ਵੀ ਇਹਦੀ ਹਾਲਤ ਆ ਜਿਹੜੀ ਉਹ ਬਹੁਤ ਕ੍ਰਿਟੀਕਲ ਆ, ਵੀ ਇਹਦੇ ਬਚਣ ਦੇ ਆਸਾਰ ਨਹੀਂ ਹੈਗੇ। ਤਾਂ ਗੁਰਿੰਦਰ ਦਾ ਦੋਸਤ ਕਹਿੰਦਾ ਵੀ ਮੈਂ ਗੱਲ ਕਰਦਾ। ਚਲੋ ਹੁਣ ਗੁਰਿੰਦਰ ਦਾ ਦੋਸਤ ਵਿਚਾਰਾ ਫਸ ਗਿਆ ਵੀ ਮੈਂ ਕਿਹੜੇ ਮੂੰਹ ਨਾਲ ਗੱਲ ਕਰਾਂ, ਪਰ ਗੱਲ ਤਾਂ ਉਹਨੂੰ ਕਰਨੀ ਪੈਣੀ ਸੀ। ਚਲੋ ਉਹ ਨਾ ਗੁਰਿੰਦਰ ਦੀ ਮੰਮੀ ਨੂੰ ਕਹਿੰਦਾ ਵੀ ਆਂਟੀ, ਮੇਰੀ ਅੰਕਲ ਨਾਲ ਗੱਲ ਕਰਾਇਓ। ਉਹ ਕਹਿੰਦੀ, ਪੁੱਤ ਵੀ ਕੀ ਗੱਲ ਆ, ਅੰਕਲ ਨਾਲ ਗੱਲ ਵੀ ਤੂੰ ਮੈਨੂੰ ਹੀ ਦੱਸ ਦੇ ਹਨਾ, ਵੀ ਕੱਲ੍ਹ ਦੀ ਤਾਂ ਆਪਣੀ ਗੱਲ ਹੋਈ ਜਾਂਦੀ ਆ। ਉਹ ਕਹਿੰਦਾ ਵੀ ਨਹੀਂ ਆਂਟੀ, ਮੈਂ ਅੰਕਲ ਨਾਲ ਹੀ ਗੱਲ ਕਰਨੀ ਆ। ਚਲੋ ਭਾਈ ਉਹ ਕਹਿੰਦੀ ਵੀ ਮੈਂ ਗੱਲ ਕਰਾ ਦੂੰਗੀ। ਸ਼ਾਮ ਨੂੰ ਗੁਰਿੰਦਰ ਦੀ ਮੰਮੀ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਗੁਰਿੰਦਰ ਦੇ ਦੋਸਤ ਨਾਲ ਗੱਲ ਕਰ ਲੈ, ਵੀ ਉਹਨੇ ਤੇਰੇ ਨਾਲ ਗੱਲ ਕਰਨੀ ਆ। ਚਲੋ ਭਾਈ ਉਹ ਗੁਰਿੰਦਰ ਦੇ ਦੋਸਤ ਨੂੰ ਫੋਨ ਲਾਉਂਦਾ ਤਾਂ ਗੁਰਿੰਦਰ ਦਾ ਦੋਸਤ ਸਾਰੀ ਗੱਲ ਆ ਜਿਹੜੀ ਉਹ ਗੁਰਿੰਦਰ ਦੇ ਡੈਡੀ ਨੂੰ ਦੱਸ ਦਿੰਦਾ। ਗੁਰਿੰਦਰ ਦਾ ਡੈਡੀ ਉਦਾਸ ਹੋ ਜਾਂਦਾ, ਪਰ ਉਹ ਸੋਚਦਾ ਵੀ ਜਿੰਨਾ ਟਾਈਮ ਗੁਰਿੰਦਰ ਦਾ ਹਨਾ ਕੋਈ ਮੈਨੂੰ ਪਤਾ ਨਹੀਂ ਲੱਗਦਾ, ਵੀ ਮੈਂ ਘਰੇ ਨਹੀਂ ਦੱਸਣਾ, ਵੀ ਘਰੇ ਤਾਂ ਇਹ ਤਾਂ ਫਿਕਰ ਕਰ ਕਰ ਮਰ ਜਾਣਗੀਆਂ। ਤਾਂ ਗੁਰਿੰਦਰ ਦਾ ਡੈਡੀ ਆਪਣੀ ਪਤਨੀ ਤੋਂ ਨੂੰਹ ਨੂੰ ਕਹਿੰਦਾ ਕਿ ਤੁਸੀਂ ਫਿਕਰ ਨਾ ਕਰੋ, ਗੁਰਿੰਦਰ ਦੇ ਦੋਸਤ ਨਾਲ ਮੇਰੀ ਗੱਲ ਹੋ ਗਈ। ਗੁਰਿੰਦਰ ਜਿਹੜੀ ਕੰਪਨੀ ਦੇ ਵਿੱਚ ਕੰਮ ਕਰਦਾ, ਉਸ ਕੰਪਨੀ ਨੂੰ ਨਾ ਕਾਫੀ ਘਾਟਾ ਪੈ ਗਿਆ। ਹੁਣ ਇਹ ਐਡਵਾਂਸ ਦੇ ਵਿੱਚ ਸੈਲਰੀ ਲਈ ਬੈਠੇ ਸੀ, ਇਸ ਕਰਕੇ ਜਿਹੜਾ ਉੱਥੇ ਉਹਨਾਂ ਨੂੰ ਦਿਨ ਰਾਤ ਕੰਮ ਕਰਨਾ ਪੈਂਦਾ, ਵੀ ਉੱਥੇ ਨੈਟਵਰਕ ਦੀ ਸੁਵਿਧਾ ਹੈ ਨਹੀਂ, ਇਸ ਕਰਕੇ ਉਹਦੀ ਗੱਲ ਨਹੀਂ ਹੋ ਰਹੀ ਤੇ ਵੀ ਗੱਲ ਹੁੰਦੀ ਵੀ ਨਹੀਂ, ਵੀ ਉਹ 10 ਦਿਨਾਂ ਬਾਅਦ ਆ ਹੀ ਜਾਣਾ ਉਹਨੇ, ਵੀ ਜਦੋਂ ਉਹਦੀ ਟਿਕਟ ਕਰਾਈ ਹੋਈ ਆ, ਵੀ ਚਲੋ ਓਨੇ ਦਿਨ ਤੁਸੀਂ ਵੇਟ ਕਰੋ। ਚਲੋ ਉਹ ਨਾ ਬੇਫਿਕਰ ਹੋ ਜਾਂਦੀਆਂ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਹੁਣ ਆਪਾਂ ਨੂੰ ਇਹ ਤਾਂ ਨਹੀਂ ਝੂਠ ਬੋਲੂਗਾ, ਵੀ ਕੋਈ ਗੱਲ ਹੋ ਗਈ ਹੋਊ ਇੱਦਾਂ ਦੀ। ਚਲੋ ਇਸੇ ਤਰ੍ਹਾਂ ਭਾਈ 7-8 ਦਿਨ ਨਿਕਲ ਜਾਂਦੇ ਆ ਤੇ 7-8 ਦਿਨਾਂ ਬਾਅਦ ਗੁਰਿੰਦਰ ਦੇ ਡੈਡੀ ਨੂੰ ਜਦੋਂ ਪਤਾ ਲੱਗਦਾ ਵੀ ਗੁਰਿੰਦਰ ਦੀ ਮੌਤ ਹੋ ਗਈ, ਤਾਂ ਉਹਦੇ ਇਹ ਗੱਲ ਸੁਣ ਕੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਤੋਂ ਨਾ ਫਿਰ ਰੁਕਿਆ ਨਹੀਂ ਜਾਂਦਾ ਤੇ ਚੀਕਾਂ ਮਾਰਨ ਲੱਗ ਜਾਂਦਾ ਉਹ। ਉਹਦੀਆਂ ਚੀਕਾਂ ਸੁਣ ਕੇ ਗੁਰਿੰਦਰ ਦੀ ਮਾਂ ਭੱਜੀ ਆਉਂਦੀ ਆ ਤੇ ਉਹ ਕਹਿੰਦੀ ਵੀ ਕੀ ਗੱਲ ਹੋ ਗਈ ਦੱਸ। ਪ੍ਰੀਤ ਭੱਜੀ ਜਾਂਦੀ ਆ ਵੀ ਡੈਡੀ ਕੀ ਗੱਲ ਹੋ ਗਈ, ਤੁਸੀਂ ਰੋਂਦੇ ਕਿਉਂ ਹੋ? ਤਾਂ ਫਿਰ ਉਹ ਰੋਂਦਾ ਰੋਂਦਾ ਦੱਸਦਾ ਵੀ ਆਪਣੀਆਂ ਤਾਂ ਖੁਸ਼ੀਆਂ ਨੂੰ ਗ੍ਰਹਿਣ ਲੱਗ ਗਿਆ, ਵੀ ਆਪਣੇ ਤੇ ਗੁਰਿੰਦਰ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਤ ਹੋ ਗਈ। ਇੰਨੀ ਗੱਲ ਸੁਣ ਕੇ ਗੁਰਿੰਦਰ ਦੀ ਮਾਂ ਤੇ ਪਤਨੀ ਆ ਜਿਹੜੀ ਧਾਹਾਂ ਮਾਰ ਮਾਰ ਰੋਂਦੀਆਂ ਤੇ ਵਾਰੀ-ਵਾਰੀ ਉਹ ਬੇਹੋਸ਼ ਹੋ ਜਾਂਦੀਆਂ ਨੇ। ਹੁਣ ਬੱਚੀ ਛੋਟੀ ਸੀਗੀ ਹਨਾ, ਤੇ ਪ੍ਰੀਤ ਦੀ ਡਿਲੀਵਰੀ ਨੂੰ ਥੋੜ੍ਹੇ ਦਿਨ ਹੋਏ ਸੀਗੇ। ਵੀਕਨੈਸ ਤਾਂ ਵੈਸੇ ਹੀ ਹੁੰਦੀ ਔਰਤਾਂ ਦੇ ਵਿੱਚ ਇਸ ਹਾਲਤ ਦੇ ਵਿੱਚ। ਹੁਣ ਐਡਾ ਵੱਡਾ ਸਦਮਾ ਲੱਗ ਗਿਆ ਤੇ ਪ੍ਰੀਤ ਆ ਜਿਹੜੀ ਬੇਹੋਸ਼ੀ ਦੇ ਵਿੱਚ ਚਲੀ ਗਈ। ਬੜਾ ਡਾਕਟਰਾਂ ਨੂੰ ਦਿਖਾਇਆ ਤੇ ਡਾਕਟਰਾਂ ਨੇ ਉਹਨੂੰ ਐਡਮਿਟ ਕੀਤਾ। ਸਾਰਾ ਪਿੰਡ ਤੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਆ, ਰੋਣ ਕੁਰਲਾਉਣ ਪੈ ਜਾਂਦਾ ਤੇ ਵੀ ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਜਿੰਨੇ ਲੋਕ ਓਨੀਆਂ ਗੱਲਾਂ ਹੁੰਦੀਆਂ। ਕੋਈ ਕਹਿੰਦਾ ਵੀ ਲੋਕ ਦੇ ਜਿਹੜੇ ਦੰਦ ਹੁੰਦੇ ਆ ਉਹ ਲੈ ਲੈਂਦੇ ਆ, ਲੋਕਾਂ ਦਾ ਹੌਂਕਾ ਲੈ ਲੈਂਦਾ, ਕੋਈ ਕੁਛ ਕਹੇ ਕੋਈ ਕੁਛ, ਪਰ ਗੱਲਾਂ ਜਿੰਨੀਆਂ ਵੀ ਹੋਣ, ਹੁਣ ਅਗਲੇ ਦਾ ਪੁੱਤ ਵਾਪਸ ਤਾਂ ਨਹੀਂ ਹੋ ਸਕਦਾ ਸੀ। ਚਲੋ ਗੁਰਿੰਦਰ ਦਾ ਦੋਸਤ ਆ ਜਿਹੜਾ, ਉਹ ਬੜੇ ਯਤਨਾਂ ਨਾਲ ਫਿਰ ਗੁਰਿੰਦਰ ਦੀ ਜਿਹੜੀ ਡੈੱਡ ਬੋਡੀ ਆ ਉਹਨੂੰ ਪੰਜਾਬ ਭੇਜਦਾ। ਤੇ ਜਦੋਂ ਉਹਦੀ ਡੈੱਡ ਬੋਡੀ ਆਉਂਦੀ ਆ ਤੇ ਉਹਨਾਂ ਦੇ ਪਰਿਵਾਰ ਦਾ ਜਿਹੜਾ ਹਾਲ ਸੀ ਉਹ ਕਿਸੇ ਤੋਂ ਵੇਖਿਆ ਨਹੀਂ ਜਾਂਦਾ ਸੀ, ਕਿਉਂਕਿ ਇੱਕ ਪੁੱਤ ਜਿਹਨੇ ਇੰਨੀ ਮਿਹਨਤ ਕਰਕੇ ਘਰ ਦੀ ਗਰੀਬੀ ਚੱਕੀ ਤੇ ਜਦੋਂ ਉਹਦਾ ਵਧੀਆ ਇੰਜੋਏ ਕਰਨ ਦਾ, ਜ਼ਿੰਦਗੀ ਨੂੰ ਮਾਣਨ ਦਾ ਟਾਈਮ ਆਇਆ ਤਾਂ ਮੌਤ ਉਹਨੂੰ ਲੈ ਗਈ। ਹੁਣ ਇਹ ਗੱਲ ਆਪਾਂ ਜਦੋਂ ਸੁਣਦੇ ਹਾਂ ਇਹੋ ਜਿਹੀ ਗੱਲ ਕਿਸੇ ਦੀ ਵੀ, ਆਪਣੀ ਜਿਹੜੀ ਰੂਹ ਕੰਬ ਜਾਂਦੀ ਆ। ਹੁਣ ਜਿਹਦੇ ਨਾਲ ਵਾਪਰਦੀ ਆ ਉਹਦੇ ਬਾਰੇ ਤਾਂ ਆਪਾਂ ਬਿਆਨ ਨਹੀਂ ਕਰ ਸਕਦੇ। ਗੁਰਿੰਦਰ ਦੇ ਪਰਿਵਾਰ ਆ ਜਿਹੜਾ ਉਹ ਪੂਰਾ ਸਦਮੇ 'ਚ ਚਲਿਆ ਜਾਂਦਾ ਤੇ ਉਹਨਾਂ ਨੂੰ ਯਕੀਨ ਨਹੀਂ ਆਉਂਦਾ। ਹੱਥੀਂ ਸਾਰੀਆਂ ਅੰਤਮ ਕਿਰਿਆਵਾਂ ਕਰ ਦਿੰਦੇ ਆ, ਪਰ ਫਿਰ ਵੀ ਉਹਨਾਂ ਨੂੰ ਯਕੀਨ ਨਹੀਂ ਆਉਂਦਾ। ਉਹਨਾਂ ਨੂੰ ਐਂ ਲੱਗਦਾ ਵੀ ਹਾਂ, ਸਾਡਾ ਗੁਰਿੰਦਰ ਆਊਗਾ ਤੇ ਸਾਨੂੰ ਆ ਕੇ ਭੱਜ ਕੇ ਮਿਲੂਗਾ। ਗੁਰਿੰਦਰ ਦੀ ਮਾਂ ਜਦੋਂ ਰੋਂਦੀ ਆ ਤਾਂ ਉਹ ਕੀਰਨੇ ਪਾਉਂਦੀ ਆ ਵੀ ਪੁੱਤ, ਤੂੰ ਤਾਂ ਮੈਨੂੰ ਕਹਿੰਦਾ ਸੀਗਾ ਵੀ ਮੈਂ ਤੇਰੇ ਨਾਲ ਆ ਕੇ ਗੱਲਾਂ ਕਰੂੰ, ਵੀ ਮੇਰੀਆਂ ਤਾਂ ਗੱਲਾਂ ਦਿਲ 'ਚ ਰਹਿ ਗਈਆਂ, ਵੀ ਤੂੰ ਤਾਂ ਮੇਰੇ ਨਾਲ ਜਾਂਦੀ ਵਾਰ ਫੋਨ ਤੇ ਵੀ ਗੱਲ ਨਹੀਂ ਕੀਤੀ। ਪਰ ਆਂਢਣਾ ਗਵਾਂਢਣਾ ਤੇ ਰਿਸ਼ਤੇਦਾਰ ਹਨਾ ਸਾਰੇ ਉਹਨੂੰ ਸਮਝਾਉਂਦੇ ਆ ਵੀ ਹੁਣ ਕਿਹੜਾ ਤੈਨੂੰ ਗੁਰਿੰਦਰ ਸੁਣਦਾ, ਵੀ ਇੰਨਾ ਲਾਇਕ ਪੁੱਤ ਹੋਵੇ ਤੇ ਇਸ ਤਰ੍ਹਾਂ ਮੌਤ ਉਹਨੂੰ ਲੈ ਜੇ, ਇਹ ਸਦਮਾ ਜਿਹੜਾ ਮਾਂ ਪਿਓ ਲਈ ਬਹੁਤ ਵੱਡਾ ਸੀ, ਪ੍ਰੀਤ ਲਈ ਵੀ ਬਹੁਤ ਵੱਡਾ ਸੀ। ਪ੍ਰੀਤ ਦੇ ਪੇਕੇ ਆ ਜਿਹੜੇ ਉਹ ਪ੍ਰੀਤ ਨੂੰ ਕਹਿੰਦੇ ਆ ਵੀ ਪੁੱਤ, ਵੀ ਇੱਥੇ ਰਹਿ ਕੇ ਤਾਂ ਤੂੰ ਜਮਾਂ ਹੀ ਠੀਕ ਨਹੀਂ ਰਹਿਣੀ ਹਨਾ, ਵੀ ਤੇਰੀ ਬੇਟੀ ਵੀ ਛੋਟੀ ਆ, ਵੀ ਚੱਲ ਤੂੰ ਸਾਡੇ ਨਾਲ ਚੱਲ। ਪਰ ਪ੍ਰੀਤ ਕਹਿੰਦੀ ਵੀ ਨਹੀਂ ਮੰਮੀ ਪਾਪਾ, ਵੀ ਮੈਂ ਇਹ ਵੀ ਮੇਰੇ ਮੰਮੀ ਪਾਪਾ ਨੇ, ਇਹਨਾਂ ਦਾ ਗੱਭਰੂ ਪੁੱਤ ਮੁੱਕਿਆ ਗਾ, ਮੇਰਾ ਪਤੀ ਸੀ ਤਾਂ ਇਹਨਾਂ ਦਾ ਵੀ ਤਾਂ ਪੁੱਤ ਸੀ, ਵੀ ਮੈਂ ਇਹਨਾਂ ਨੂੰ ਛੱਡ ਕੇ ਨਹੀਂ ਜਾਂਦੀ, ਵੀ ਮੇਰੇ ਧੀ ਹੈਗੀ ਆ, ਚੱਲ ਮੈਂ ਜਿਵੇਂ ਮਰਜ਼ੀ ਹਨਾ ਸਮਾਂ ਪਾਸ ਕਰਾਂ, ਪਰ ਵੀ ਮੈਂ ਇਹਨਾਂ ਨੂੰ ਛੱਡ ਕੇ ਨਹੀਂ ਜਾਂਦੀ। ਤੇ ਪ੍ਰੀਤ ਦੇ ਪੇਕੇ ਆ ਜਿਹੜੇ ਉਹ ਵੀ ਉਹਨੂੰ ਕੋਈ ਬਹੁਤਾ ਦਬਾਅ ਨਹੀਂ ਪਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇਸ ਹਾਲਤ ਦੇ ਵਿੱਚ ਪਰਿਵਾਰ ਦੀ ਜਿਹੜੀ ਕੀ ਸਥਿਤੀ ਹੁੰਦੀ ਆ। ਕੁਝ ਸਮਾਂ ਰਿਸ਼ਤੇਦਾਰ ਆਉਂਦੇ ਆ, ਆਸੇ-ਪਾਸੇ ਦੇ ਪਿੰਡ ਦੇ ਲੋਕ ਆਉਂਦੇ ਆ, ਹੌਲੀ-ਹੌਲੀ ਸਭ ਆਪਣੇ ਕੰਮਾਂ ਧੰਦਿਆਂ 'ਚ ਲੱਗ ਜਾਂਦੇ ਆ ਹਨਾ। ਪਰ ਜਿਹੜਾ ਦੁੱਖ ਗੁਰਿੰਦਰ ਦੇ ਪਰਿਵਾਰ ਨੂੰ ਸੀ ਉਹ ਨਾ ਸਹਿਣਯੋਗ ਸੀ। ਬਹੁਤ ਘਟਨਾਵਾਂ ਇਹੋ ਜਿਹੀਆਂ ਸਾਡੇ ਆਸੇ-ਪਾਸੇ ਵਾਪਰਦੀਆਂ ਨੇ, ਜਿਹੜੇ ਕਮਾਊ ਪੁੱਤ ਹੁੰਦੇ ਆ, ਸਿਆਣੇ ਪੁੱਤ ਹੁੰਦੇ ਆ ਤੇ ਇਸ ਤਰ੍ਹਾਂ ਦੁਨੀਆ ਤੋਂ ਚਲੇ ਜਾਂਦੇ ਆ ਤਾਂ ਮਾਂ ਪਿਓ ਦਾ ਜਿਹੜਾ ਜਿਉਣਾ ਉਹ ਮਰਿਆਂ ਬਰਾਬਰ ਹੁੰਦਾ, ਇੱਕ ਜਿੰਦਾ ਲਾਸ਼ ਦੀ ਤਰ੍ਹਾਂ ਮਾਂ ਪਿਓ ਤੁਰੇ ਫਿਰਦੇ ਆ। ਹੁਣ ਗੁਰਿੰਦਰ ਦੇ ਮਾਂ-ਬਾਪ ਨੂੰ ਉਹ ਘਰ, ਉਹ ਕੋਠੀ, ਉਹ ਜ਼ਮੀਨ ਜਾਇਦਾਦ ਕੁਝ ਵੀ ਚੰਗੀ ਨਹੀਂ ਸੀ ਲੱਗਦੀ, ਕਿਉਂਕਿ ਜਦੋਂ ਉਹਨਾਂ ਦਾ ਗੱਭਰੂ ਪੁੱਤ ਜਿਹਨੇ ਉਸ ਘਰ ਦੇ ਵਿੱਚ ਰਹਿਣਾ ਸੀ, ਹੱਸਣਾ ਖੇਡਣਾ ਸੀ, ਜਦੋਂ ਉਹ ਹੀ ਨਹੀਂ ਰਿਹਾ ਤੇ ਫਿਰ ਚੀਜ਼ਾਂ ਨਾਲ ਕਿੱਥੋਂ ਮੋਹ ਰਹਿੰਦਾ। ਪਰ ਹਾਲਤ ਨਾ ਬਿਆਨ ਕਰਨ ਯੋਗ ਹੁੰਦੀ ਆ ਮਾਂ ਪਿਓ ਦੀ, ਕਿਉਂਕਿ ਨਾ ਤਾਂ ਬੰਦਾ ਮਰ ਸਕਦਾ ਤੇ ਜਿਉਇਆ ਜਾਂਦਾ ਨਹੀਂ, ਬਸ ਆਪ ਤੋਂ ਕਹਿੰਦੇ ਆ ਹੇਠਲੇ ਵੱਲ ਵੇਖ ਕੇ ਸਮਾਂ ਪਾਸ ਕਰਨਾ ਪੈਂਦਾ। ਹਾਂਜੀ ਦੋਸਤੋ, ਇਹ ਸੀ ਆਪਣੀ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।